ਲੈ ਬਈ ਗਿਲਾਸ ਸਿੱਧੂ ਵਾਲੇ ਫਾਲੇ ਭਾਈ, ਇਹ ਵੀ ਜਾਣੇ ਆ। ਬਾਕੀ ਅੱਜ ਪੁੱਜੇ ਭਾਈ ਮੁੰਡੇ ਗਰੁੱਪ ਵਾਲਿਆਂ ਦੇ ਟਰਾਲੀ ਬਾਰੇ ਅਪਡੇਟ। ਜਿਹੜੀ ਆਪਾਂ ਅਠਾਰਾਂ ਫੁੱਟੀ ਕਹੀ ਤੀ, ਹੁਣ ਵੀਹ ਫੁੱਟੀ ਕਹਿਤੀ ਆਪਾਂ ਨੇ, ਹੁਣ ਉਹ ਕਰਨੀ ਵੀਹ ਫੁੱਟੀ। ਆਹ ਖੜੀ ਹੈ ਜੀ ਇੱਕੀ ਫੁੱਟੀ ਟਰਾਲੀ, ਇਹ ਇੱਕੀ ਵਾਲੀ ਆਪਾਂ ਹੁਣ ਕਰਤੀ ਵੀਹ ਫੁੱਟੀ। ਦੋ ਟਰਾਲੀਆਂ ਬਣਾਈਆਂ ਆਪਾਂ ਨੇ, ਇੱਕ ਕਰਾਈ ਅਠਾਰਾਂ ਸਾਢੇ ਅਠਾਰਾਂ ਫੁੱਟੀ ਤੇ ਦੂਜੀ ਕਰਾਈ ਆ ਵੀਹ ਫੁੱਟੀ। ਦੋਵੇਂ ਟਰਾਲੀਆਂ ਦੇ order changed ਹੋ ਗਏ ਹੁਣ। ਆਹ ਵੀ ਅਠਾਰਾਂ ਫੁੱਟ ਦਾ ਜੀ। ਇੱਕ, ਦੋ, ਤਿੰਨ, ਚਾਰ, ਛੇ।
ਇਹ ਕਿਆ ਜ਼ੋਰ ਮਾਰ ਦੇਣਾ ਸੀ।
ਛਪੰਜਾ ਤੀਹ ਆਇਆ ਹੋਇਆ।
ਛਪੰਜਾ ਤੀਹ ਨਵਾਂ ਲਿਆਂਦਾ।
ਅਸੀਂ ਪਤਾ ਨਹੀਂ ਕਿੱਧਰ ਜ਼ੋਰ ਮਾਰ ਦੇਣਾ।
ਹਾਂ,
ਵੀਡੀਓ 'ਚ ਮੇਰੇ ਚ ਕਰ ਦੂੰ।
ਨਾ ਨਾ,
ਤੋੜੇ ਤਾਂ ਜੀ ਚੌਦਾਂ ਫੁੱਟੇ ਨਹੀਂ ਗਏ ਆਪਾਂ ਤੋਂ।
ਬੈਠ ਬੈਠ, ਹਾਂ ਕੋਈ ਨਹੀਂ, ਮਿਲੋ ਉਧਰ ਮਿਲੋ।
ਤੋੜੇ ਤਾਂ ਚੌਦਾਂ ਫੁੱਟੇ ਨਹੀਂ ਗਏ ਜੀ ਆਪਾਂ ਤੋਂ।
ਆਏ ਕਾਹਨੂੰ ਫਿਰ।
ਬਿਲਕੁਲ
ਦੋ ਦੋ ਅਸੀਂ ਢਾਈ ਢਾਈ ਸੌ ਪਾਇਆ ਜੀ ਉਹਦੇ ਚ ਵਜਨ।
ਆਇਆ ਜੀ। ਹੁਣ ਟਰੈਕਟਰ ਮੋਡੀਫਿਕੇਸ਼ਨ ਵਾਲੇ ਆ ਹੁਣ ਤਕਰੀਬਨ ਸਾਰੇ। ਪਹਿਲਾਂ ਗੱਲ ਕੁਝ ਹੋਰ ਸੀ ਜੀ, ਟਰੈਕਟਰ
ਨਹੀਂ
ਨਹੀਂ, ਕਾਹਨੂੰ ਹਿੱਲਦਾ
ਦਬਦੇ ਹੁੰਦੇ ਤੇ ਜੀਪ ਵੱਟਦੇ।
ਕਾਹਨੂੰ ਤੀ ਜੀ
ਹੁੰਦਾ ਭਾਜੀ, ਲੋਹਾ ਨਹੀਂ ਹਿੱਲਦਾ ਹੈਗਾ,
ਲੋਹਾ ਨਹੀਂ ਹਿੱਲਦਾ।
ਸਾਡੇ ਮੇਰੇ ਬਾਪੂ
ਚਾਹੇ ਜਾਂ ਮਰਜ਼ੀ ਹੋਵੇ।
ਉਹ ਕਾਹਨੂੰ ਆਏ ਤਾਂ ਕੱਲ ਰਾਤ ਹਲ ਦੇ ਲੋ।
ਕੁਆਲਿਟੀ ਦਾ ਫਰਕ ਜ਼ਰੂਰ ਪੈਂਦਾ ਜੀ ਲੋਹੇ 'ਚ, ਪਰ ਹਿੱਲਦਾ ਹਿੱਲਦਾ ਨਹੀਂ।
ਸੁਣ ਮੇਰੀ ਗੱਲ, ਤੇਰਾਂ ਦੇ ਤੇਰਾਂ ਦੇ ਹਲ ਕੱਲ ਉੱਥੇ ਬੌਂਦੇ ਬੌਂਦੇ ਦੀ ਟੁੱਟ ਗਏ।
ਕਿਹੜੇ ਤੋੜ ਲਏ?
ਆ ਇੱਥੇ ਤੇਰਾਂ ਦੇ ਹਲ ਕੱਲ ਉੱਥੇ ਜਿੱਥੇ ਟਰੈਕ 'ਚ ਜਿੱਥੇ ਲਿੰਕਾਂ ਪੈਂਦੀਆਂ ਟਰੈਕਟਰ ਦੀ, ਉਹ ਲੰਬਾ ਜਿਹਾ ਹਲਾਂ ਦਾ ਨਹੀਂ ਖੁੱਲਿਆ ਜਾਂਦਾ, ਪਿੱਛੇ ਤੇ ਉਹ ਪੱਟਦਾ ਨੋਵੋ ਨੇ ਜਗਾੜ ਦਾ।
ਟਰੈਕ ਮਾ। ਅੱਛਾ। ਉਹ ਪਟ ਪਟੇ ਲੈ ਗਿਆ।
ਉਹ ਕਿੰਨਾ ਕੁ ਲੋ ਪਹਿਲੇ ਮੀਡੀਅਮ 'ਚ ਟਰੈਕਟਰ ਚੱਲਦਾ, ਦੂਏ ਮੀਡੀਅਮ 'ਚ ਉਹ 'ਚ ਇਹ ਤਾਂ ਚੀਜ਼ ਹੈ, ਝਟਕਾ ਵੱਜ ਗਿਆ ਉੱਥੇ ਗਿਆ, ਮਸ਼ੀਨਰੀ ਹੈ।
ਹੋ ਜਾਂਦਾ, ਹੋ ਜਾਂਦਾ ਜੀ। ਚੀਜ਼ ਆ, ਮਸ਼ੀਨਰੀ ਆ, ਕੁਝ ਵੀ ਹੋ ਸਕਦਾ, ਇਹ ਤਾਂ ਗੱਲ ਹੈ।
ਹਾਂ, ਟਰੈਕਟਰ ਗੱਬੇ ਤੇ ਖੁੱਲ ਜਾਂਦੇ ਯਾਰ।
ਮੈਂ ਤਾਂ ਹੀ ਕਹਿੰਦਾ ਵੀ ਪੱਤੀਆਂ ਬਣੀਆਂ ਹੈ ਵੀ ਹੁਣ ਟਰੈਕਟਰ ਵਿੱਚ ਭੱਜਦੀ ਐ ਫਿਰ ਤਾਂ ਟੋਚਨ ਵਾਲਾ ਹੋਣਾ।
ਟੋਚਨ ਟੂਚਨ ਨਰੋਏ ਲੈ ਲਓ ਹੁਣ ਆਪਣੇ, ਟੋਚਨ ਵੀ ਨਰੋਏ ਕਰ ਲਓ ਹੁਣ।
ਹੈਲੋ।
ਟੋਚਨ ਤਾਂ ਸੰਗਲ ਪਟਿਆਲਿਆਂ ਲੈ ਲੈ ਲਾਂਗੇ, ਤਾਰ
ਵਧੀਆ ਜੀ।
ਨਾ ਹੈਗੇ ਆ ਜੀ, ਹੈ ਵੀ ਪਏ ਆ।
ਤਾਰ ਵਾਲੇ ਟੋਚਨ।
ਹਾਂਜੀ, ਪਾ ਲਓ ਜੀ।
ਬਿਲਕੁਲ ਬਿਲਕੁਲ।
ਸਾਡੇ ਕੋਲ ਦੂਏ ਆ ਜੀ ਉਹਦੇ ਵਾਲੇ ਜਿਹੜੇ ਚੈਨ ਕੁੱਪੀ ਵਾਲਾ ਹੁੰਦਾ ਜੀ ਤਕੜੇ।
ਹਾਂਜੀ ਹਾਂਜੀ, ਪਾ ਲਓ। ਸਾਢੇ ਅਠਾਰਾਂ ਜੀ।
ਉਹ ਜਿੰਦੀ
ਨਹੀਂ ਨਹੀਂ, ਉਹ ਤਾਂ ਚੈਨ ਕੁੱਪੀ ਵਾਲਾ ਤਾਂ
ਸਾਢੇ ਅਠਾਰਾਂ।
ਉਹ ਤਾਂ ਸਹੀ ਹੈ, ਉਹਦੇ ਉਹਦਾ ਜੋੜ ਨਹੀਂ ਖੁੱਲਦਾ ਜੀ।
ਪਤਲਾ ਹਲੇ ਉਹ ਹੈ, ਪਰ ਉਹਦੀ ਗੱਲ ਉਹ ਛੋਟੀ ਹੁੰਦੀ ਹੈ, ਸੰਗਲੀ ਛੋਟੀ ਹੁੰਦੀ ਹੈ।
ਖੁੱਲਦਾ ਨਹੀਂ ਹੈਗਾ ਉਹਦਾ ਜੋੜ ਚੈਨ। ਹਾਂ, ਉਹ ਟੁੱਟਦਾ ਨਹੀਂ ਹੈਗਾ ਟੋਚਨ।
ਸੰਗਲੀ ਛੋਟੀ ਹੁੰਦੀ ਹੈਗੀ ਉਹਦੇ, ਉਹ ਕਰਕੇ ਲੋ ਨਟ ਨਟ ਤੋਂ ਤੋੜਦਾ ਉਹ, ਜਦੋਂ ਤੋੜਦਾ ਹੈਗਾ
ਹੂੰ, ਨਟ ਕੋਲੋਂ ਟੁੱਟਦਾ।
ਹਾਂ ਜੀ ਹਾਂ, ਅਸੀਂ ਤਾਂ ਕੁੰਡੀਆਂ ਪਾਈਆਂ ਵੀ ਆ ਜੀ ਦੂਏ ਉਹਦੇ।
ਨਟ ਕੋਲੋਂ ਟੁੱਟਦਾ ਹੈਗਾ। ਉਹਦੇ ਨਾਲੋਂ ਤਾਂ ਪਤਾ ਕੀ ਹੈ ਯਾਰ, ਅੱਠ ਸੂਤੀ ਜਾਂ ਛੇ ਸੂਤੀ ਜਾਂ ਅੱਠ ਸੂਤੀ ਤਾਰ ਲੈ ਕੇ ਇੱਥੇ ਸਿੱਕੇ ਦੀ ਉਹ ਕਰਕੇ ਢਲਾਈ ਕਰਕੇ ਪਟਿਆਲੇ ਬਣਾ ਦਿੰਦੇ ਨੇ।
ਹੂੰ,
ਦੋ ਟੋਚਨ ਤਾਂ ਤੈਨੂੰ ਚਾਹੀਦੇ ਨੇ ਬਾਰਾਂ ਬਾਰਾਂ ਫੁੱਟੇ ਜਿਹੜੇ ਬਰਾਬਰ ਪਾਉਣੇ ਹੁੰਦੇ ਨੇ ਟਰੈਕਟਰ।
ਘੱਟੋ ਘੱਟ ਬਾਰਾਂ ਬਾਰਾਂ ਫੁੱਟ। ਹਾਂ,
ਇੱਕ ਜਿਹੜਾ ਮੂਹਰੇ ਟਰੈਕਟਰ ਦੇ ਮੂਹਰੇ ਟਰੈਕਟਰ ਪਾਉਣਾ ਹੈਗਾ, ਉਹ ਵੱਧ ਤੋਂ ਵੱਧ ਤੁਹਾਡਾ ਪੰਜ ਫੁੱਟ ਦਾ।
ਉਹ ਨੇੜੇ ਰਹੇ।
ਉਹ ਪੰਜ ਉਹ ਬੜਾ ਲਿਆ ਵੇ ਜੀ। ਹੋਰ ਇਹਨਾਂ ਨੇ ਹੁਣ ਜਿਹੜੇ ਥੱਲੇ ਇਹਨਾਂ ਨੇ ਹੁੱਕ ਸਟੈਂਡ ਲਾਇਆ ਹੋਇਆ, ਉਹ ਸਟੈਂਡ ਦੇ ਮੂਹਰੇ ਜਿਹੜੀ ਪਿੰਨ ਹੈ ਉਹ ਟੋਜੇ ਨੂੰ ਹੈ, ਟਰਾਲੇ ਨੂੰ
ਹੂੰ,
ਨਹੀਂ,
ਟੋਜਨ ਪੈਣਾ
ਕਿਹੜੇ ਨੇ ਆ ਟਰਾਲੇ ਦੇ?
ਉਹ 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 ਟਰੈਕਟਰ ਦੇ ਥੱਲੇ ਉਹਦਾ ਯਾਰ, ਜਿਹੜੇ ਮਾੜੂ ਟਰੈਕਟਰ ਨੇ ਵਿਚਾਰੇ
ਹਾਂ,
ਉਹਨਾਂ ਨੂੰ ਹੈ ਜੀ।
ਉਹਨਾਂ ਨੂੰ ਆ, ਠੀਕ ਹੈ ਨਾ, ਉਹਨਾਂ ਲਈ ਹੁੰਦਾ ਫਿਰ ਉਹ ਟਰੈਕਟਰ ਦੇ ਥੱਲੇ ਦੀ ਪੈ ਜਾਂਦਾ ਟੋਚਨ।
ਨਾ ਨਾ, ਇਹਦੇ ਵਾਲੇ ਤਾਂ ਪੱਤੀਆਂ ਮੋਟੀਆਂ ਲਵਾ ਕੇ ਭੇਜਾਂਗੇ ਕੋਈ
ਟਰੈਕਟਰ ਨਹੀਂ ਨਹੀਂ ਟਰੈਕਟਰ ਨੂੰ ਨਹੀਂ ਕੋਈ ਉਹ ਹੈਗਾ। ਟਰੈਕਟਰ ਨੂੰ ਜੇ ਤੈਨੂੰ ਲੱਗਦਾ ਹੀ ਆ ਖਤਰਾ, ਬਰਾਬਰ ਦੀ ਜਿਵੇਂ ਬਾਈਲਾਸ ਨੂੰ ਹੁੰਦਾ ਸੀ ਸਪੋਰਟਾਂ, ਉਹ ਲਵਾ ਦੇ।
ਨਾ ਨਾ, ਐਨ ਮਜ਼ਬੂਤੀ ਚਾਹੇ ਟੈਂਟ ਪਾ ਪਾ ਖਿੱਚੀ ਜਾਵੇ, ਟੈਨਸ਼ਨ ਨਹੀਂ ਲੈਣੀ
ਨਾ ਉਹਦਾ ਹੈ ਵੀ। ਲੋ ਜੀ ਬਾਈ, ਅੱਜ ਪਹੁੰਚੇ ਹੋਏ ਮੁੰਡੇ ਗਰੁੱਪ ਵਾਲਿਆਂ ਦੇ ਸਹੌਲੀ, ਤੇ ਆਪਾਂ ਨੇ ਟਰਾਲਾ ਜਿਹੜਾ ਆਪਣਾ ਵੀਹ ਫੁੱਟਾ ਕਰਾਇਆ ਏ, ਤੇ ਜਿਹੜਾ ਇੱਕ ਹੋਰ ਟਰਾਲਾ ਦਾ ਉਹ ਸਾਢੇ ਅਠਾਰਾਂ ਕਰਾਤਾ, ਜਿਹੜਾ ਸਾਢੇ ਸੋਲਾਂ ਦਾ।
ਸਾਢੇ ਅਠਾਰਾਂ ਬਿਲਕੁਲ।
ਦੋਏ ਟਰਾਲੇ ਦੋ ਦੋ ਫੁੱਟ ਵਧਵਾ ਤੇ ਮੰਨ ਲਓ।
ਉਹ ਜਿਹੜੀ ਇੱਕੀ ਫੁੱਟੀ ਤੇ ਉਹ ਵੀ ਸੋਹਣੀ ਲੱਗਦੀ ਟਰਾਲੀ ਬਾਈ।
ਹਾਂ ਜੀ, ਕੋਈ ਬਹੁਤੀ ਸ਼ੋਅ ਨਹੀਂ ਹੁੰਦੀ।
ਹਾਂ ਜੀ, ਇੱਕੀ ਮੈਂ ਇਹਨੂੰ ਕਿਹਾ, ਹਾਂ ਇੱਕੀ ਫੁੱਟੀ।
ਮੈਂ ਇਹਨੂੰ ਕਿਹਾ ਤਾਂ ਮੈਂ ਇੱਕੀ ਕਰਾ ਲਾ ਹੁਣ।
ਫਿਰ ਇੱਕੀ ਤਾਂ ਫਿਰ ਬਾਈਓ ਬਣਨਾ, ਤਾਂ ਫਿਰ ਡਬਲ ਹਿੱਸਾ ਲੱਗਣਾ ਦਾ।
ਹੁਣ ਦੇਖ ਲਾ ਬਾਈ, ਹੁਣ ਦੇਖ ਲਾ, ਨਹੀਂ ਬਾਈ ਨਹੀਂ, ਡਬਲ ਡਬਲ ਹਿੱਸੇ 'ਚ ਜਾਣਾ ਜੇ ਫਿਰ ਘੱਟ ਤੋਂ ਘੱਟ ਛੱਬੀ
ਬਾਈ ਨੂੰ ਜੀ ਅਠਾਈ ਨੂੰ, ਛੱਬੀ ਅਠਾਈ। ਹਾਂ,
ਹੂੰ,
ਛੱਬੀ ਅਠਾਈ, ਬਾਈ 'ਚ ਨਾ ਕਰੇ।
ਬਾਈ ਨੂੰ ਚੰਗਾ ਨਹੀਂ ਲੱਗਦਾ ਜੀ, ਬਾਈ ਨੂੰ ਕਾਮਯਾਬ ਨਹੀਂ।
ਬਸ ਫਿਰ ਤਾਂ ਠੀਕ ਆ, ਸਾਡੇ ਵੀਹ ਫੁੱਟਾ ਠੀਕ ਹੈ, ਵੀਹ
ਬਹੁਤ ਆਈ ਵੀ
ਵੀਹ ਵੀ ਬਹੁਤ ਆ, ਡਾਲਾ ਖੁੱਲ ਕੇ ਬਾਈ ਹੋ ਜਾਣੀ ਸਮਝ।
ਠੀਕ ਹੈ, ਬਾਈ ਹੋ ਜਾਣਾ ਰਾਸਤੇ ਵੀ ਨਹੀਂ ਹੈਗੇ,
ਬਾਈ ਦੋ ਡਾਲਾ ਖੁੱਲ ਜਾਂਦਾ ਜੀ, ਡੇਢ ਫੁੱਟ ਮੂਹਰੇ ਵੱਧ ਜਾਂਦੀ ਹੈ,
ਡਾਲੇ ਤੋਂ ਵੀ ਕੱਢ ਦਿੰਦੇ ਜੀ ਦੋ ਫੁੱਟ, ਫੇਰ ਭਈਏ ਕਾਹਨੂੰ ਹਟਦੇ ਆ, ਛੱਬੀ ਕਰ ਦੇਣਾ
ਡਾਲੇ ਤੋਂ ਦੋ ਫੁੱਟ ਮਗਰ ਚਲਿਆ ਜਾਂਦਾ।
ਵਧਾਈ ਜਾਂਦੇ ਆ ਜੀ ਹੁਣ ਸਾਡੇ ਫਿਰ ਰਾਸਤੇ ਵੀ ਨਹੀਂ ਹੈਗੇ।
ਬਹੁਤ ਲੰਬੀ ਹੋ ਜਾਣੀ ਯਾਰ
ਮੈਨੂੰ ਲੱਗਦਾ ਜੇ ਸੌ ਵਾਲੀ ਪਰਚੀ ਹੋ ਗਈ ਫਿਰ ਤਾਂ ਤੇਰੇ ਗੇੜੇ ਚਾਰ ਦੋ ਆਇਆ ਕਰਨੇ ਨੇ।
ਇੱਕ ਸੌ ਦਸ ਵਾਲੀ ਨੂੰ ਤਾਂ ਪੰਦਰਾਂ ਫੁੱਟੀ ਪਰ ਚਾਰ ਗੇੜੇ ਆਉਂਦੇ ਆ ਹੁਣ।
ਫਿਰ ਤਾਂ ਸਬਜ਼ੀ ਹਾਂ,
ਇਹਦੇ ਪਰ ਫਿਰ ਸਿੱਪ ਜੇ ਚ ਲੈ ਜੇ ਕਰਨਾ ਤੇ
ਵਿੱਚ ਵਿੱਚ ਟੱਪ ਕੇ ਬਿਨਾਂ ਰੱਸਿਆਂ ਤੇ।
ਵੀ ਇੱਕ ਗੇੜ ਲਾ ਲਓ ਉੱਪਰ।
ਨਹੀਂ ਹੁਣ ਤੁਹਾਡੇ ਹੁਣ ਤੁਹਾਡੇ ਹੁਣ ਤੁਹਾਡੇ ਨਹੀਂ ਹੁਣ ਤੁਹਾਡੇ ਗੰਨਾ ਕਿੰਨਾ ਲਾਉਂਦੇ ਨੇ?
ਨਾ ਸਾਡੇ ਤੁਹਾਡਾ ਬੜਾ ਜੀ ਦੋ ਸੌ ਵੀਹ ਵਾਲਾ ਮੋਰਿੰਡੇ ਜੀ
ਹਾਂ,
ਪੰਜਾਹ, ਸੌ, ਡੇਢ ਸੌ, ਦੋ ਸੌ, ਚਾਰ
ਸਾਡੇ ਰੇਹੜੀ ਵਾਲੀ ਪਰਚੀ ਵੀ ਹੈਗੀ ਹੈ ਜੀ।
ਨਹੀਂ ਨਹੀਂ, ਉਹ ਧੜਾ ਧੜਾ ਕਰਿਆ
ਮੋਟੇ।
ਸਾਡੇ ਦੋ ਸੌ ਦਸ ਕੁਆਂਟਲ ਬੜਾ ਧੜਾ ਜੀ।
ਹੋਇਆ ਦੋ ਸੌ ਦਸ ਕੁਇੰਟਲ ਦਾ ਧੜਾ,
ਹਾਂ ਨਾ, ਗੰਨਾ ਗੰਨਾ ਉਤਰੂਗਾ ਜੀ।
ਗੰਨਾ ਉਤਰੂ ਦੋ ਸੌ ਦਸ।
ਹਾਂਜੀ, ਦੋ ਸੌ ਦਸ ਜੇ ਤੁਸੀਂ ਤਾਰਨਾ ਹੈ।
ਅੱਛਾ,
ਡੇਢ ਸੌ ਵੀ ਉਤਰਦਾ, ਡੇਢ ਸੌ ਵਾਲਾ ਪਰ ਇੱਕ ਸੌ ਸੱਠ ਉਤਰ ਜਾਂਦਾ ਜੀ ਗੰਨਾ ਗੰਨਾ, ਤੇ ਸੌ ਵਾਲੀ ਪਰ ਇੱਕ ਸੌ ਦਸ ਗੰਨਾ ਗੰਨਾ ਉਤਰਦਾ।
ਇੱਕ ਸੌ ਜਾਣੀ ਤੇਰੇ ਵਾਲਾ ਟਰੈਕਟਰ ਮੈਨੂੰ ਲੱਗਦਾ ਵੀ ਹੁਣ ਪੰਦਰਾਂ ਫੁੱਟੀ ਟਰਾਲੀ ਨੂੰ ਹੋਊਗਾ ਉਹ ਅਠਵੰਜਾ ਅਠਵੰਜਾ, ਵਾ ਉਹੀ weight ਵੱਧ ਗਏ ਥੋੜੇ ਜਿਹੇ, ਅਠਵੰਜਾ ਕੁ ਰਹਿ ਜਾਂਦਾ।
ਬਾਹਠ ਕੁਆਂਟਲ ਦਾ ਹੁੰਦਾ ਜੀ। ਹਾਂਜੀ
ਨਹੀਂ ਟਰੈਕਟਰ ਦੂਜਾ ਟੂ ਵੀਲ ਟਰੈਕਟਰ ਅਠਵੰਜਾ ਕੁ ਹੁੰਦਾ।
ਹਾਂ ਜੀ, ਇਹ ਬਾਹਠ ਹੋ ਜਾਂਦਾ ਜੀ, ਇਹ ਬਾਹਠ ਹੋ ਜਾਂਦਾ। ਤੇ ਹੁਣ ਗੰਨਾ ਬੌਂਡ ਬੜਾ ਕਰਾਉਂਗੇ ਜੀ ਗਾਹਾਂ ਨੂੰ, ਛੋਟੀ ਪਰਚੀ 'ਚ ਨਵੇੜਾ ਨਹੀਂ ਹੈਗਾ ਇਹਦਾ। ਬੜੀ ਉਹ ਪਰਚੀ ਚਾਹੀਦੀ ਵੀ ਚੱਕਦਾ ਹੋਵੇ ਸਾਲੀ ਦੋ ਤਿੰਨ ਵਿੱਘੇ ਜਗ੍ਹਾ।
ਹੂੰ, ਬਿਲਕੁਲ।
ਘੱਟੋ ਘੱਟ ਢਾਈ ਵਿੱਘੇ ਜਗ੍ਹਾ ਚਲੀ ਜਾਇਆ ਕਰੂਗਾ। ਜੇ ਤੂੰ ਦੋ ਸੌ ਦਸ ਵਾਲਾ ਧੜਾ ਕਰਾ ਲੇਗਾ ਤਾਂ ਦੋ ਵਿੱਘੇ ਦੋ ਵਿੱਘੇ ਜਗ੍ਹਾ ਚਲੀ ਜਾਇਆ ਕਰੂਗੀ ਵਧੀਆ
ਨਾ ਕਰਾਉਣਾ ਜੀ।
ਬੜਾ ਕਰਾਉਣਾ।
ਗੰਨੇ ਦੀ।
ਹਾਂ ਜੀ, ਬੜਾ ਧੜਾ ਕਰਾਉਣਾ।
ਦੋ ਤੋਂ ਢਾਈ ਕੁਇੰਟਲ ਵਿੱਘੇ ਜਗ੍ਹਾ ਚਲੀ ਜਾਂਦੀ ਹੈ। ਫਿਰ ਪਰਚੀ ਲੇਟ ਹੋਈ ਜਾਊਗੀ, ਤੇਰੀ ਲੇਬਰ ਭੱਜਿਆ ਭੱਜੂਗੀ।
ਹੂੰ।
ਨਹੀਂ ਜੀ, ਲੇਬਰ ਤਾਂ ਪੱਕੀ ਹੋ, ਲੇਬਰ ਕੋਲ ਗੰਨਾ ਗਾਹਾਂ
ਕੈ ਕਿੱਲੇ ਗੰਨੇ ਦੇ ਨੇ ਤੇਰੇ?
ਮੇਰੇ ਕੋਲ ਗਾਹਾਂ ਨੂੰ ਹੋ ਜਾਣੇ ਜੀ ਅੱਠ ਸਾਢੇ ਅੱਠ ਕਿੱਲਿਆਂ ਦੇ ਗੇੜ ਉੱਤੇ, ਗਾਹਾਂ ਨੂੰ ਦਸ ਗਿਆਰਾਂ ਹੋ ਜਾਣੇ, ਬਾਰਾਂ ਵਧੂਗੇ ਹੁਣ ਹੌਲੀ ਹੌਲੀ ਜ਼ਿਆਦਾ
ਅੱਠ ਸਾਢੇ ਅੱਠ। ਥੋੜਾ ਵਧਾਈ ਅਜੇ, ਸਾਲ
ਵਧੀਆ ਜਾਂਦਾ।
ਨਾ ਜ਼ਿਆਦਾ ਨਹੀਂ।
ਕੱਟ ਕੇ, ਸਾਲ ਕੱਟ। ਤੁਹਾਡੇ ਗੱਲ ਪਤਾ ਕੀ ਹੈ ਯਾਰ ਸਿੱਧੀ ਜੀ, ਤੁਸੀਂ ਨਾ ਰੋਜ਼ ਰੌਲਾ ਪਾਉਣ ਲੱਗ ਜਾਂਦੇ ਹੋ, ਇੰਨਾ ਗੰਨਾ ਵੱਧ ਗਿਆ, ਇੰਨਾ ਗੰਨਾ ਵੱਧ ਗਿਆ। ਸਾਲਾ ਨਿਕਲਦਾ ਟਰਾਲੀ ਤਾਂ ਇੱਕ ਹੁੰਦੀ ਆ ਤੁਹਾਡੇ ਪਾਪੂਲਰਾਂ ਚੋਂ।
ਨਾ ਪਪੂਲਰਾਂ 'ਚ ਤਾਂ ਗੰਨਾ ਹੁੰਦਾ ਹੀ ਨਹੀਂ ਸਾਡੇ।
ਫਿਰ ਤੁਹਾਡੇ ਬੀਜੇ ਪਪੂਲਰਾਂ 'ਚ ਰਿਹਾ ਗੰਨਾ, ਹੋਰ ਕਿਤੇ ਬੀਜੇ ਨਹੀਂ ਰਿਹਾ।
ਹੂੰ।
ਨਹੀਂ ਨਹੀਂ ਜੀ, ਰੜੇ 'ਚ ਗੰਨਾ ਬੀਜਿਆ ਜਿਹੜਾ ਉਹ ਨਿਕਲਦਾ ਜੀ।
ਨਹੀਂ, ਹੁਣ ਤਾਂ ਪਪੂਲਰ।
ਹਰਸ਼ਵੀਰ, ਐਂ ਕਰੀ, ਇੱਕ ਇੱਕ ਵਿੱਘਾ ਥਾਂ ਨਾ ਇੱਕ ਪ੍ਰਕਾਰ ਬਣਾ ਲਈ ਡੇਢ ਫੁੱਟ ਦੀ ਉਹ ਕਰਕੇ, ਤਿੰਨ ਤਿੰਨ ਫੁੱਟ ਦੇ ਗੋਲ ਚੱਕਰ ਲਾ ਕੇ ਇੱਕ ਵਿੱਘਾ ਬੀਜ ਕੇ ਦੇਖ
ਹਾਂਜੀ,
ਤਿੰਨ ਫੁੱਟ ਜਗ੍ਹਾ ਛੱਡਣੀ ਵਿਚਾਲੇ ਗੋਲ ਚੱਕਰ 'ਚ
ਨਾ। ਤਿੰਨ ਤੇ ਗੋਲ ਚੱਕਰ ਤੋਂ ਗੋਲ ਚੱਕਰ ਤਿੰਨ ਫੁੱਟ, ਤਿੰਨ ਫੁੱਟ ਦਾ ਹੀ ਗੋਲ ਚੱਕਰ, ਉਹ 'ਚ ਬਾਰਾਂ ਜਾਂ ਪੰਦਰਾਂ ਅੱਖਾਂ ਲਾਉਣੀਆਂ ਨੇ।
ਗੋਲ
ਲਾ ਦੇ ਆਹ ਪੰਜ ਚਾਰ ਦਿਨਾਂ 'ਚ।
ਲਾ ਲੈਂਦੇ ਆ, ਪਈ ਆ ਜਗ੍ਹਾ ਸਾਡੀ।
ਪਈ ਆ ਵਿੱਘਾ ਕਿੰਨੀ?
ਹਾਂਜੀ, ਪਿਕਅਪ ਹੈਗਾ ਜੀ।
ਇੱਕ ਵਿੱਘਾ ਹੀ ਆ, ਲਾ ਕੇ ਦੇਖ ਐਨ ਲਾ।
ਹਾਂ
ਇੱਕ ਤਾਂ ਵੱਟ ਦੇ ਨਾਲ ਹੋ ਗਈ ਲਾਈਨ, ਉਹ ਦੇਖ ਕੇ ਮਾੜਾ ਮੋਟਾ ਵਿਚਾਲਲਾ ਥਾਂ ਵਧਾ ਘਟਾ ਦੀ।
ਹਾਂਜੀ, ਉਹ ਤਾਂ ਕਰ ਲੂੰਗੇ, ਕੋਈ ਗੱਲ ਜੀ, ਉਹਦਾ ਕਰ ਲੂੰਗੇ।
ਟੋਏ ਤੋਂ ਟੋਆ ਇੱਕ ਫੁੱਟ ਛੱਡ ਕੇ, ਲਾਈਨ ਤੋਂ ਲਾਈਨ ਤਿੰਨ ਫੁੱਟ।
ਦੇਖ ਲੈਂਦੇ ਜੀ ਤਜਰਬਾ ਕਰਕੇ।
ਉਹਦੇ ਪਤਾ ਕੀ ਆ, ਉਹ ਜਦੋਂ ਬਣਾਈ ਕਰਦੇ ਆ ਤੁਸੀਂ, ਪਹਿਲਾਂ ਉਹਦੇ ਤਿੰਨ ਵਿਹੜੇ ਬਣਾ ਕੇ ਟੋਏ 'ਚ, ਇੱਕ ਟੋਏ 'ਚ ਤਿੰਨ ਵਿਹੜੇ ਬੰਨ ਲਓ, ਤਿੰਨਾਂ ਨੂੰ ਇੱਕ ਕਰ ਲਓ
ਠੀਕ ਹੈ ਜੀ, ਇੱਕ ਇੱਕ ਟੋਏ 'ਚ ਤਿੰਨ ਬਣ ਬੰਨ
ਵੀ ਗਿਰਦਾ ਨਹੀਂ ਕਿਤੇ ਦਾ।
ਰੱਸੀ ਨਾਲ।
ਠੀਕ ਹੈ ਜੀ।
ਮੁੜ ਕੇ ਸੂਰ ਫਿਰੀ ਜਾਵੇ, ਕੁਛ ਫਿਰੀ ਜਾਵੇ, ਚਾਰੇ ਪਾਸੇ ਨੂੰ ਇਧਰੋਂ ਇੱਧਰ ਨੂੰ ਵੀ ਦੀਂਦਾ, ਇਧਰੋਂ ਇੱਧਰ ਨੂੰ ਵੀ ਦੀਂਦਾ।
ਉਹ ਜਦ ਉਹਦਾ ਉਹੀ ਸਾਈਜ਼ ਬਰਾਬਰ
ਹਾਂ, ਗਿਰਨਾ ਨਹੀਂ।
ਇੱਕ ਗਿਰਨਾ ਨਹੀਂ, ਤਿੰਨੇ ਪ੍ਰਕਾਰ ਨਾਲ ਰੋਕਦੇ ਆ ਇੱਕ ਦੂਏ ਨੂੰ ਤਿੰਨੇ ਸਾਈਡਾਂ ਤੋਂ।
ਰੱਸੀ ਨਾਲ ਉਹਨੂੰ ਉਤਲੀ ਨੂੰ ਬਾਣ ਦੀ ਰੱਸੀ ਨਾਲ ਬੰਨ ਦੋ। ਯੂਪੀ 'ਚ ਤਾਂ ਯੂਪੀ 'ਚ ਤਾਂ ਸਾਲੇ ਪਲਾਸਟਿਕ ਦੀ ਰੱਸੀ ਪਾਉਂਦੇ ਨੇ ਉਹਨੂੰ।
ਨਾ ਦੇਖ ਲੂੰਗੇ ਜੀ ਉਹ।
ਹਾਂਜੀ, ਉਹ ਪੱਤੀ ਵੀ ਤਾਰੀ ਜਾਂਦੇ ਨਾਲ ਦੀ ਨਾਲ।
ਉਹ ਮੈਂ ਦੇਖਿਆ ਜੀ, ਯੂਪੀ ਵਾਲੇ ਬੀਜਦੇ ਆ ਜੀ ਉਸ ਤਰ੍ਹਾਂ।
ਮੈਂ ਬੀਜਿਆ ਹੈਗਾ, ਮੈਂ ਦੋ ਵਿੱਘਿਆਂ ਦੀ ਟਰਾਲੀ ਕੱਢੀ ਹੈਗੀ ਪੂਰੀ ਢੁਕਵੀਂ।
ਤੇ
ਇੱਕ ਸੌ ਤੀਹ ਚ ਇੱਕ ਸੌ ਤੀਹ ਪੈਂਤੀ ਕੁਇੰਟਲ ਦਾ ਵਿੱਘੇ ਚ
ਵਿੱਘੇ ਚ ਹੋ ਜੀ। ਆ ਉਹਦਾ ਵਿਹੜਾ ਹੀ ਬਹੁਤ ਬੜਾ ਬਣ ਜਾਣਾ ਜੀ।
ਮੇੜਾ ਹੀ ਬਹੁਤ ਬੜਾ ਬਣ ਗਿਆ। ਅੱਛਾ, ਪਰ ਦੂਜੇ ਸਾਲ ਨੂੰ ਉਹ ਘਟ ਜਾਂਦਾ,
ਅੱਛਾ ਜੀ।
ਹੂੰ
ਸੰਘਣਾ ਪੈ ਜਾਂਦਾ, ਪਤਲਾ ਰਹਿ ਜਾਂਦਾ। ਉਹ ਚੋਂ ਫਿਰ ਗੰਨੇ, ਹਾਂ, ਉਹ ਚੋਂ ਗੰਨੇ ਪੱਟਣ ਵੱਢਣੇ ਪੈਂਦੇ ਨੇ ਫਿਰ।
ਆ ਉਹਦਾ ਜੰਮ ਹੋਰ ਹੋ ਜਾਣਾ ਜੀ ਉਹ।
ਜਦੋਂ ਗੰਨਾ ਇੱਥੇ ਵੀ ਚਲਿਆ ਗਿਆ, ਤੁਹਾਡਾ ਹੱਥ ਤੋਂ ਟੱਪ ਗਿਆ, ਫਿਰ ਉਹ ਚੋਂ ਤੋੜ ਦੋ ਗੰਨੇ।
ਹੂੰ
ਠੀਕ ਹੈ ਜੀ। ਨਾ ਦੇਖ ਲੈਂਦੇ ਜੀ ਐਤਕੀ ਉਸ ਤਰ੍ਹਾਂ ਹੀ ਬੀਜ ਕੇ ਤਜਰਬਾ ਹੀ ਸਹੀ ਪਤਾ ਲੱਗ ਜੂ।
ਚੱਲੀਏ ਫਿਰ ਹੁਣ, ਚੱਲੀਏ ਫਿਰ, ਟਾਈਮ ਆਪਾਂ ਨੂੰ ਜਾਣ ਲੱਗਿਆ।
ਇੱਕ ਚੀਜ਼ ਹੋਰ,
ਚਾਹ ਬਣਾਈ ਬੈਠੇ ਤੇ ਆ ਕੇ।
ਚਾਹ ਬਣਾਈ ਫਿਰ।
ਹਾਂ।
ਪਿਆ ਤਾਂ ਸਾਹਮਣੇ ਦੁੱਧ ਪਾ ਕੇ ਪੱਤੀ ਪਾਈ ਹੋਈ।
ਇੱਕ ਚੀਜ਼ ਇੱਕ ਚੀਜ਼ ਹੋਰ ਗੰਨੇ ਤੇ, ਵੈਸੇ ਉਹ ਆਪਣੇ ਏਰੀਏ 'ਚ ਤਾਂ ਨਹੀਂ ਕਿਸੇ ਕੋਲੇ ਆਇਆ, ਜਾਂ ਤਾਂ ਰਿਆੜ ਫਾਰਮ ਵਾਲਾ ਲੈ ਕੇ ਆਇਆ ਜਾਂ ਹਰਿਆਣੇ 'ਚ ਮੇਰੇ ਨਾਨਕਿਆਂ ਕੋਲੇ ਦੇਖੇ ਨੇ ਚੱਲਦੇ ਮੈਂ
ਬੁੱਗੇ ਪੁੱਛੀ ਮਾੜਾ, ਚਾਹ ਨੂੰ ਕਿੰਨਾ ਟਾਈਮ ਲੱਗੂ?
ਠੀਕ ਹੈ ਜੀ।
ਤੇ ਵੇ ਉਹ ਹੈ ਜੀ, ਰੂਟ ਮੈਨੇਜਰ ਕਹਿੰਦੇ ਨੇ ਉਹਨੂੰ। ਉਹਦੇ ਆਲੇ ਦੁਆਲੇ ਤਵੀਆਂ ਲੱਗੀਆਂ ਨੇ, ਜਿਵੇਂ ਦੋ ਛੋਟੀਆਂ ਜਿਹੀਆਂ ਤਵੀਆਂ ਨੇ ਉਹਦੇ ਆਲੇ ਦੁਆਲੇ। ਉਹ ਗੰਨੇ ਦੀ ਜਿਵੇਂ ਆਹ ਸਿਆੜ ਆ ਜੀ, ਇਹਨੂੰ ਐਂ ਪਾੜ ਦਿੰਦਾ, ਇਹਦੀਆਂ ਜੜ੍ਹਾਂ ਵੱਢਤੀਆਂ ਉਹਨੇ ਦੋਏ ਪਾਸਿਓਂ।
ਹਾਂਜੀ।
ਹੂੰ
ਠੀਕ ਹੈ ਜੀ।
ਉੱਤੇ ਉਹਦੇ ਰੀਪਰ ਵਾਲਾ ਗੇਅਰ ਲੱਗਿਆ, ਉੱਤੋਂ ਉਹਨੇ ਉੱਤੋਂ ਕਟਿੰਗ ਕਰ ਦੇਣੀ ਆ ਉਹਨੇ, ਠੀਕ ਹੈ ਜੀ।
ਉਹ ਕਟਿੰਗ ਕਰਦਾ ਜੀ ਉੱਪਰ ਤੇ। ਹਾਂ, ਮੈਂ ਦੇਖਿਆ ਜੀ ਰਿਆੜ ਫਾਰਮ ਵਾਲੇ ਕੋਲ।
ਉਹ ਤੋਂ ਬਾਅਦ ਦੋਏ ਸਾਈਡਾਂ ਉਹਦੇ ਉੱਤੇ ਹੀ ਉਸੇ ਉਸੇ ਦੇ ਉੱਪਰ ਇਹ ਮਸ਼ੀਨ ਲੱਗੀ ਹੋਈ ਆ, ਸਾਈਡ ਤੇ ਪਈ ਆ ਉਹਦੇ, ਉਹਨੇ ਦੋਏ ਸਾਈਡਾਂ ਡੀਏਪੀ ਪੋਰਤਾ,
ਹੂੰ
ਠੀਕ ਹੈ ਜੀ।
ਠੀਕ ਹੈ ਜੀ। ਦੋਏ ਸਾਈਡਾਂ ਡੀਏਪੀ ਪੋਰਿਆ ਗਿਆ। ਉਹ ਤੋਂ ਬਾਅਦ ਉਹਦੇ 'ਚ ਤਰਫਾਲੀ ਚਲਾ ਦੇਣੀ ਆ ਤੁਸੀਂ ਨੇ, ਦੁਬਾਰੇ ਮਿੱਟੀ ਫੇਰ ਗੰਨੇ ਦੇ ਨਾਲ ਲੱਗ ਗਈ।
ਲੱਗ ਜਾਣੀ।
ਉਹ ਮੈਂ ਕਹਿੰਦਾ ਅੱਠ ਅੱਠ ਸਾਲ ਦਾ ਗੰਨਾ ਲਵੇ ਰੱਖਦਾ,
ਔਰ ਜਦ ਉਹਦੀ ਕਟਿੰਗ ਹੋ ਗਈ ਜੀ ਸਾਰੀ।
ਜਦ ਕਟਿੰਗ ਹੋ ਗਈ ਉਹਦੀ, ਉਹਨੇ ਵਾਧੂ ਫੁੱਟਣਾ ਹੀ ਨਹੀਂ।
ਹਾਂ ਹਾਂ, ਉਹਨੇ ਉਹਨਾਂ ਦੀ
ਅੱਠ ਅੱਠ ਸਾਲ ਗੰਨਾ ਬੀਜ ਕੇ ਉਹ ਮੁੜ ਕੇ ਝਾਕਦੇ ਨਹੀਂ ਉਹਦੇ ਬੀਜਣ ਨੂੰ।
ਤਜਰਬੇ ਹੈ ਜੀ।
ਤਜਰਬਾ ਹੀ ਹੈ ਜੀ ਕਹਾਂ ਕਹਾਂ ਬੰਦੇ ਨੂੰ।
ਪੰਤਾਲੀ ਛਿਆਲੀ ਕੁ ਹਜ਼ਾਰ ਰੁਪਏ ਦਾ ਬਣਾ ਕੇ ਦਿੰਦੇ ਨੇ ਉਹ। ਉਹਦਾ ਇਹ ਆ ਵੀ ਛੋਟੇ ਟਰੈਕਟਰ ਨੇ, ਜਿਵੇਂ ਪੈਂਤੀ ਚਾਲੀ ਹਾਰਸ ਪਾਵਰ ਦਾ ਟਰੈਕਟਰ ਉਹਨੂੰ ਖਿੱਚੀ ਫਿਰਦਾ ਹੈਗਾ।
ਅੱਛਾ ਜੀ। ਉਹਦਾ ਖਿੱਚਣਾ।
ਲੈ ਬਈ
ਤੇ ਆ ਬੰਦੇ ਰਾਖੀ ਨੂੰ ਖੜਾਏ ਪਏ ਭਾਈ।
ਤਿੰਨ ਖੜੇ ਆ, ਤਿੰਨ ਖੜੇ ਆ,
ਇੱਕ ਆ ਖੜਾ, ਇੱਕ ਉਹ ਖੜਾ, ਇੱਕ ਉਹ ਪਰਾਂ ਖੜਾ।
ਪਰ ਆਇਆ ਨਹੀਂ ਇੱਧਰ ਦੱਸ ਵੀ
ਉਦਣ ਬਾਈ ਆਪਾਂ ਲਾ ਕੇ ਗਏ ਤੇ ਰੱਸੀ ਜੀ ਥੋੜੀ ਜੀ, ਤੇ ਉਦਣ ਦਾ ਬਚਾਓ ਆਇਆ ਨਹੀਂ, ਮੁੜ ਕੇ ਨਹੀਂ ਆਇਆ ਹੈਗਾ।
ਨਹੀਂ, ਦੋ ਦਿਨ ਲਗਾਤਾਰ ਆਇਆ।
ਕੱਲ ਵੀ ਦੇਖ ਕੇ ਗਿਆ ਤਾਂ ਮੈਂ, ਕੱਲ ਵੀ ਨਹੀਂ ਆਇਆ।
ਜੇ ਇਹ ਥੈਲਿਆਂ ਦਾ ਫਰਕ ਪਿਆ, ਦੇਖੋ ਬੱਟਾਂ ਨੂੰ ਆਉਂਦਾ, ਉੱਧਰ ਤੇ ਆਉਂਦਾ, ਉਹ ਰੱਸੀ ਲਾਤੀ ਕਣਕ ਨਹੀਂ ਹਨਾ, ਉਹਦਾ ਫਰਕ ਪਿਆ, ਰੱਸੀ ਦਾ ਹੀ ਪਿਆ ਹੈ।
ਉਹ ਚਮਕਦੇ ਆ ਰਾਤ ਨੂੰ ਇਹ। ਹੂੰ ਹੂੰ
ਜਿਹੜਾ ਬੱਟ ਨੂੰ ਆਉਂਦਾ ਉਹ ਡਰਦਾ ਹੈ।
ਹੂੰ
ਇਹ ਥੈਲੇ ਚਮਕਦੇ ਆ ਰਾਤ ਨੂੰ। ਜੇ ਫੇਰ ਆ ਨਾ ਹਟਦਾ, ਫਿਰ ਰੱਸੀ ਇੱਧਰ ਨੂੰ ਵੀ ਘੁੰਮਣੀ ਦੀ ਆਏ, ਉਹਨੂੰ ਲਾਈ, ਉਹਦੇ ਮਾ ਆਇਆ ਹੀ ਨਹੀਂ ਹਨਾ।
ਹੂੰ ਪੂਛ ਤਾਂ ਆਇਆ ਨਹੀਂ ਹੈਗਾ। ਹੂੰ, ਉਦਣ ਦੀ ਉਹ ਪੱਟੇ ਵੇ ਬਸ ਜਿਹੜੀ ਹੈਗੀ ਆ ਹਨਾ।
ਹੋਰ ਉਦੋਂ ਦੀ ਆ ਉਹੀ, ਉਹਦੇ ਬਾਅਦ ਨਹੀਂ ਕੋਈ ਮੂੰਹ ਮਾਰਿਆ ਇਹਨੇ, ਜਮਾਂ ਵੀ ਨਹੀਂ ਮੂੰਹ ਮਾਰਿਆ ਹਨਾ।
ਹੂੰ ਹੁਣ ਕਿਆ ਮੂੰਹ ਮਾਰਨਾ ਤਾਂ ਰਾਜ ਕਰਤਾ ਦਿੱਤਾ।
ਹੋਰ ਉਦੋਂ ਦਾ ਹੀ ਜਿਹੜਾ ਕੋਈ ਵੱਜਿਆ ਬਾਈ ਦਾ ਬਸ,
ਹੂੰ
ਉਹਦੇ ਬਾਅਦ ਨਹੀਂ ਹੈਗਾ। ਆਹ ਤਾਂ ਆਪਾਂ ਨੇ ਦੱਬੀਆਂ ਵੀ ਆ ਫੇਰ ਦੁਬਾਰਾ, ਹਾਂ ਕੱਢ ਕੇ ਗਈਆਂ, ਦੁਬਾਰਾ ਦੱਬੀਆਂ ਵੀ ਆ ਇਹ, ਇਹਦੇ ਬਾਅਦ ਮੂੰਹ ਨਹੀਂ ਮਾਰਿਆ ਇਹਨੇ।
ਇਹ ਤਾਂ ਕੱਢ ਕੇ ਗੇਰੀਆਂ ਹੋਈਆਂ, ਇਹ ਤਾਂ ਦੱਬ ਹੋਈਆਂ ਹੋਈਆਂ ਸਾਰੀਆਂ। ਆਇਆ ਨਹੀਂ ਤੇ ਬਾਅਦ ਉਦਣ ਵੀ ਮੀਂਹ 'ਚ ਆ ਗਿਆ ਇਹ, ਜਾਂ ਤਾਂ ਕਣੀਆਂ ਜਿਹੀਆਂ ਪਈਆਂ ਨਾ ਜਿਹੜੀਆਂ, ਉਹਦੇ 'ਚ ਆ ਗਿਆ ਉਦਣ ਇਹ।
ਹੈਂ ਹਾਂ, ਉਹਦੇ ਬਾਅਦ ਨਹੀਂ ਉਹ ਹੈਗਾ ਕੋਈ ਗੱਲ।
ਦੱਬਦੇ ਇਹਨੂੰ ਜੇ ਤਾਂ ਰਹਿਣ ਦੇ, ਖਤਮ ਜੀ ਉਹ।
ਇਹ ਤਾਂ ਪਾੜੀ ਵੀ ਹੈ, ਸਾਰੀਆਂ ਪਾੜੀਆਂ ਵੀ ਆ ਯਾਰ, ਪੁੱਠੀਆਂ ਪਈਆਂ ਇਹ।
ਹੂੰ
ਆ ਦੇ, ਇਹ ਆ ਦੇ।
ਆਹ ਠੀਕ ਆ, ਉਹ ਮਾਰਿਆ ਵਾ ਮੂੰਹ ਇਹਨੂੰ ਵੀ।
ਹਾਂ, ਇਹਦੀ ਵੀ ਅੱਖਾਂ ਤੋੜੀ ਵੀ ਇਹਨੇ।
ਪਹਿਲਾਂ ਦਾ ਹੀ ਆ ਬਸ, ਹੁਣ ਨਹੀਂ ਹੈਗਾ। ਹੂੰ
ਉਹਦੇ ਬਾਅਦ ਨਹੀਂ ਆਇਆ ਹੈਗਾ ਜਾਨੀ ਬਸ।
ਆਹ ਦੱਬ ਕੇ ਗਏ ਤੇ ਬਾਈ, ਹੁਣ ਬਚਾਓ ਹੈ, ਬੰਦੇ ਕੰਮ ਦੇ ਗਏ
ਦੇ ਗਏ ਬੰਦੇ ਖੜਾਏ ਵੇ ਤਿੰਨ ਕੰਮ, ਤਿੰਨ ਦੇ ਗਏ।
ਹੈਂ। ਹੂੰ ਰੂਟ ਛੱਡ ਗਿਆ ਫਿਰ ਉਹ।
ਰੂਟ ਛੱਡਤਾ ਉਹਨੇ, ਭੁੱਲ ਗਿਆ, ਭੁੱਲ ਗਿਆ ਰੂਟ।
ਹੂੰ
ਹੁਣ ਹੁਣ ਨਹੀਂ ਮਾਰਿਆ ਜਾਵੇਂ ਇਹ ਲਾ ਲਾ ਸਾਰੀ ਪੜਤਾ ਤਾ।
ਹੂੰ
ਹਾਂ,
ਨਾ ਸਾਰੀ ਪੱਟੀ ਵੀ ਸਾਈਡ।
ਰੱਸੀ ਤੇ ਪੂਰੀ ਚਮਕਦੀ ਆ ਹੁਣ।
ਹੂੰ ਗੰਨਾ ਤਾਂ ਤੁਰ ਪਿਆ ਹੋਣਾ ਇਹ।
ਲੱਗ ਗਏ ਸਪਰੇ ਤੁਰ ਪੂਗਾ, ਹੋਰ ਕਿਆ ਪੱਟਣਾ ਹੁਣ, ਹੋਰ ਤੁਰ ਪੂ
ਹੈਂ ਆਹੋ, ਜੁੰਡੇ ਦੇ ਲੱਗੀ ਕਿਵੇਂ ਦਿਖਦੇ ਗੰਨੇ ਵਾਲੇ ਵਿੱਚ ਪਏ।
ਹੂੰ
ਜਦ ਜਿੱਦਣ ਵਾਇਆ ਉਦਣ ਹੈ ਨਹੀਂ ਤਾਂ ਕੋਈ ਵੀ।
ਲੈ ਹੋਰ
ਸੁਹਾਗੇ ਦੇ ਬਾਅਦ ਆ ਗਏ ਉੱਪਰ,
ਗੰਨਾ ਹੋ ਜਾਣਾ ਤਾਂ ਆਪਣਾ ਮੁੰਡਾ ਇਹ ਪੂਰਾ ਬਰੀਕ ਹੋ ਜਾਣਾ ਤਾਂ ਇਹਨੇ ਬਸ, ਹੋਰ ਕੁਛ ਨਹੀਂ ਤਾਂ ਪੂਰਾ ਮੁੰਡਾ ਹੋਣਾ ਵਾ।
ਬਰੀਕ ਜ਼ਿਆਦਾ ਹੋ ਜਾ। ਹੂੰ ਹੂੰ ਹੁਣ ਤਾਂ ਨੇ ਹਰਾਈ ਮਾਰਨੀ ਦੀ ਫੁੱਲ।
ਲੈ ਹੁਣ ਬੋਲਾ ਜਿਹੜਾ ਭਾਲ ਗੁੜਦਾ ਉਰੇ ਗੁੜਦੇ ਹੁਣ ਤਾਂ ਅਸੀਂ ਹੋ
ਹੂੰ ਹੂੰ
ਫੇ ਉਰੇ ਗੁੜਦੇ ਹੁਣ ਤਾਂ।
ਆਹੋ, ਉਹ ਸੁੱਕ ਗਿਆ ਪੈ ਪਿਆ ਉਹ ਕਿ ਨਹੀਂ?
ਪੈਪ ਸੁੱਕ ਗਿਆ। ਉਹਨੂੰ ਬੂਟਿਆਂ ਨੂੰ ਕਹਿੰਦਾ ਪਾਣੀ ਲਾ ਦਿਓ। ਕੱਲ ਵੀ ਠੇਕੇਦਾਰ ਕਹਿੰਦਾ, ਕੱਲ ਪ੍ਰਧਾਨ ਦੇ ਬੂਟਿਆਂ ਦਾ ਸੌਦਾ ਕਰਾਇਆ, ਪ੍ਰਧਾਨ ਦਾ ਵੀ ਹੋ ਗਿਆ ਕੰਮ, ਉਹਦੇ ਬੂਟਿਆਂ ਦਾ ਵੀ ਸੌਦਾ ਕਰਾਤਾ ਹੈ।
ਹੂੰ ਕੱਲ ਹੋ ਗਿਆ ਭਾਈ ਉਹਦਾ ਵੀ ਸਭ।
ਕੱਲ ਕਹਿੰਦਾ ਪਾਣੀ ਲਾ ਦਿਓ, ਮਹਾ ਮਾਰ ਜਾ ਬਿਜਲੀ ਦਾ ਟਿਕੇ, ਬਿਜਲੀ ਨੂੰ ਟਿਕਦੀ ਮਹਾ ਮੀਂਹ ਤੇ ਬਾਅਦ ਹੱਲੇ ਮੈਂ ਬਿਜਲੀ ਨੂੰ ਟਿਕ ਜੀ, ਨਾਲੇ ਮਹਾ ਨੱਕਾ ਸਵਾਰਿਆ ਮੈਂ, ਮਹਾ ਉਹ ਪੱਕ ਜੂ ਬਈ, ਉਹ ਤਾਂ ਪੱਕ ਗਿਆ ਹੋਣਾ ਹੁਣ, ਚੱਲ ਚੱਲਦੇ ਉਧਰ ਨੂੰ ਦੇ ਜਾਣਾ ਹੀ ਹੈ।
ਹੂੰ
ਨਾਲੇ ਮੰਡ ਕੇ ਨਹੀਂ ਗੇੜਾ ਮਾਰ ਕੇ ਆਉਂਦੇ ਆ।
ਆਓ ਨਾਲ ਮੰਡ ਕਣਕ ਦੇਖ ਕੇ ਆਈਏ।
ਸਪਰੇਅ ਸ਼ੁਰੂ ਦੇਖੀ ਹੁਣ ਕਰਾ ਦਈਏ ਹੁਣ।
ਇੱਕ ਸੌ ਇੱਕ ਸੌ ਸਤਾਸੀ ਸਪਰੇ।
ਹੁਣ ਤੁਹਾਡੇ ਬਾਈ ਉਧਰ ਲੈ ਮੱਦਲ ਦਾ ਹੁਣ ਨਹੀਂ ਹੈਗਾ, ਹੁਣ ਹੋਲੇ ਸਹੀ ਹੋਊਗਾ ਜੇ ਹੋਇਆ, ਹੁਣ ਨਹੀਂ ਆਉਂਦਾ ਇਹ, ਠੀਕ ਨਹੀਂ?
ਆਹੋ ਆਹੋ ਦੇਖ ਲੈਂਦੇ ਹਾਂ।
ਵਾਹ ਹਾਂ,
ਇਹਦੇ ਚ ਗੰਨਾ ਜੰਮੇ ਦੇ ਡੋਲ ਪਾਉਂਗੇ ਨਾ, ਇਹ ਚ
ਕਿਹਦੇ ਜੀ ਗੰਨਾ ਜੰਮੇ ਤੇ ਸਿੱਧੀ ਕਿੱਧਰ ਨੂੰ?
ਸਿੱਧੀ ਓ ਪਾ ਦੇਣੀ ਆ। ਆਏ ਆ।
ਆਹੋ ਸੈਂਟਰ ਤੇ ਐ ਪਤਾ ਨਹੀਂ ਇਹਨਾਂ ਦਾ ਟੋਟੇ ਆਪਣੇ ਪਏ ਰਹਿੰਦੇ, ਉੱਥੇ ਸੁੱਟਦੇ ਆਪਣਾ।
ਹੂੰ ਆਹੋ।
ਇੰਨੇ ਕੁ ਟੋਟੇ ਤਾਂ ਪਏ ਰਹਿੰਦੇ, ਉਹਨੂੰ ਟੋਟੇ ਹੀ ਲੱਗਦਾ ਫਿਰ ਪੈਪ ਦਾ, ਠੀਕ ਨਹੀਂ?
ਹੂੰ
ਹਾਂ ਲੈ ਭਾਈ ਆ ਖੜਾ ਸਾਡੇ ਖੇਤ ਪਾ
ਹੂੰ
ਅਰਜਨ ਦਾ ਬੂਟਾ,
ਫਿਰ
ਅਰਜਨ ਦਾ ਬੂਟਾ ਆਇਆ, ਅਰਜਨ ਸਿੰਘ
ਸੱਕ ਤਾਰ ਜਾਂਦੇ ਲੋਕ ਹੈਂ।
ਤਾਰਦੇ ਆ। ਆ ਆ ਦੇਖ ਲੈ, ਆ ਆ ਲਈ ਆ ਤਾਰ ਆ ਸਾਰਾ ਤਾਰਿਆ ਮੈਂ
ਹੂੰ ਛਾਵਾਂ ਵੀ ਬਹੁਤ ਸੋਹਣੀ ਆ ਇਹਦੀ
ਛਾਵਾਂ ਦਾ ਕਿਆ ਅੰਤ ਇਹਦਾ ਬਹੁਤ ਆ ਵੀ ਤਾਰਿਆ ਪਿਆ
ਹਨਾ। ਉਹ ਦੇਖ ਕਹੀ ਛਾਵਾਂ ਸੰਘਣੀ ਆ, ਪਰ ਥੱਲੇ ਥੱਲੇ ਛਾਂਗ ਦੇਵੇ ਇਹਨੂੰ, ਗੋਲ ਜਾ ਕਰ ਲਵੇ।
ਹੈ।
ਥੱਲੇ ਥੱਲੇ ਟਾਹਣੀਆਂ ਛਾਂਗ ਦੇਵੇ ਥੋੜੀ ਥੋੜੀਆਂ ਹੋਰ, ਇਹਨੇ ਗੋਲ ਜਾ ਹੋ ਜਾਣਾ ਇਹਨ।
ਆਹ ਥੱਲੇ ਆਹੋ, ਨਾਲੇ ਉੱਚਾ ਹੋ ਜੂ ਮਾੜਾ ਜਿਹਾ।
ਹੂੰ ਮੋਟਾ ਤੇ ਕਿਹਾ ਜਾਊਗਾ, ਛੇਤੀ ਤਿਆਰ ਹੋ ਗਿਆ ਹੈ।
ਬਹੁਤ ਛੇਤੀ ਤਿਆਰ ਹੋਇਆ, ਬਹੁਤ ਛੇਤੀ ਤਿਆਰ ਹੋਇਆ।
ਹੂੰ
ਲਾਉਣਾ ਤਾਂ ਬੂਟਾ ਮੈਂ ਸਾਲਾ ਇੰਨੇ ਨੂੰ ਗੌਰ ਨਹੀਂ ਕਰੀ ਹੈਗੀ, ਬੂਟਾ ਲਾਉਣਾ ਤਾਂ ਆਪਾਂ ਨੇ ਮੋਟਰ ਪਰ ਜਾ ਕੇ ਅਰਜਨ ਦਾ।
ਹੂੰ
ਹੁਣ ਬੂਟੇ ਸਾਰੇ ਹੀ ਵਾਹ ਹੋ ਗਏ ਵਿੱਚ ਇੱਥੇ ਜੰਮੇ ਹੋਣੇ ਹੋਰ ਬਥੇਰੇ ਗਾਹਾਂ ਨੂੰ।
ਆਹੋ।
ਹੋਊਗਾ ਤਾਂ ਸਹੀ ਕੋਈ ਨਾ ਕੋਈ ਖੜਾ।
ਚੱਲ ਕੋਈ ਨਾ,
ਆਹੋ ਗਾਂ ਫੇਰ ਲਾ ਦੂੰਗੇ।
ਚੱਲੀਏ ਫਿਰ, ਦੇਖੀਏ ਉੱਧਰ ਜਾ ਕੇ।
ਚੱਲ ਚੱਲੀਏ ਦੇਖੀ ਚੱਲ। ਹੂੰ
ਚਲੋ ਜੀ, ਦੇਖਦੇ ਭਾਈ ਮੰਡੇ ਕਣਕ ਦੇਖਣ, ਫਿਰ ਆਉਂਦੇ ਉਹਦੇ ਬਾਅਦ ਬਾਰਾਂ ਕੁ ਵਜੇ ਜਾਣਾ ਆਪਾਂ ਨੇ ਸਹੌਲੀ।
ਜਿਹੜਾ ਆਪਾਂ ਨੇ ਪਹਿਲਾਂ ਬਾਅਦ ਮਾਰੇ ਸਿੱਟਿਆ ਕਣਕ ਚ, ਠੀਕ ਹੋ ਗਈ ਕਣਕ ਐਨ ਹੈ, ਪੂਰੀ ਟੌਪ ਦੀ ਹੋ ਗਈ ਕਣਕ।
ਹੂੰ ਬਹੁਤ ਵਧੀਆ ਹੋ ਗਈ, ਬਹੁਤ ਟੌਪ ਦੀ ਹੋਈ ਹੈ ਫੁੱਲ। ਅੱਜ ਉੱਧਰ ਵੀ ਜਾ ਕੇ ਆਉਣਾ, ਬੁਲਾਏ ਹੋਏ ਉਹਨਾਂ ਨੇ ਟਰਾਲੇ ਵਾਲਿਆਂ ਨੇ, ਮੁੰਡਿਆਂ ਨੇ।
ਕਿੱਧਰ ਜਾਇਆ ਜਾਇਆ ਮਾਰਿਆ ਉਹ ਗੇੜਾ,
ਹੂੰ ਟਰਾਲਾ ਧਰਿਆ ਹੋਇਆ ਰਿਸ਼ਤੇਦਾਰਾਂ ਵਾਲਾ ਨਾ ਆਏ ਅਸੀਂ।
ਜਾਇਆ ਉਹ ਦੇਖ ਆਓ
ਕਹਿੰਦਾ ਗੇੜਾ ਮਾਰ ਜਿਓ ਵੀਰ, ਇੱਕ ਵਾਰ ਦੇਖ ਜਿਓ ਕਹਿੰਦਾ।
ਤਾਂ ਮਾਰ ਦਿੰਦੇ ਭਾਈ।
ਠੀਕ ਆ ਭਾਈ, ਕਣਕ ਆ ਵੀ ਆਪਣੇ ਹਲੇ ਕੱਖ ਨਹੀਂ ਹੋਇਆ ਉਹ ਚ ਵੀ।
ਬਾਪਾ ਨਾ ਚੱਲ ਉਧਰਲਾ ਗੰਨਾ ਗੁੱਟ ਦੇਣਾ, ਫਿਰ ਉਰੇ ਆ ਜਾਣਾ ਫਾਲੀ ਲੈ ਕੇ।
ਹੂੰ ਬਸ।
ਜਾਦੂ ਜੇ ਨਿਕਲ ਨਿਕਲੇ ਤੇ ਫਿਰ ਨਹੀਂ ਫਾਲੀ ਉਰੇ, ਜਾਂ ਮਾਰਿਆ ਬਾਹਰ ਆ ਗਿਆ ਗੰਨਾ ਤਾਂ ਫਿਰ ਨਹੀਂ ਸਿਆੜ ਦੇਖਣੇ ਤੇ।
ਹੂੰ ਸਿਆੜ ਦਿਖਾ, ਸਿਆੜ ਦਿਖਾ, ਕੱਖ ਹੋਣ ਨਹੀਂ ਦੇਣਾ
ਕੱਖ ਕਿੱਥੇ ਹੁਣ ਦੇਣਾ ਉਰੇ? ਉਰੇ ਘੁਮਾ ਕੇ ਦੋ ਤਿੰਨ ਵਾਰੀ ਫਾਲੀ ਤੇ ਬਾਅਦ ਸਪਰੇਅ ਮਾਰ ਦੇਣੀ ਵੀ ਜਿਹੜਾ ਕੱਖ ਹੋ ਜੰਮੀ ਨਾ ਸਾਲਾ ਹੈ ਕਿ ਨਹੀਂ?
ਬਸ। ਹੂੰ।
ਆਹ
ਲੋ ਜੀ ਬਾਈ, ਪਹੁੰਚ ਗਏ ਮੰਡਮਾ।
ਪਹੁੰਚ ਗਏ ਮੰਡ ਚ ਭਾਈ, ਮੰਡ
ਆ ਗਈ ਬੱਲੇ ਨੂੰ ਵੀ ਕਣਕ ਨੂੰ, ਇਹ ਵੀ ਹੋ ਗਈ ਤਿਆਰ।
ਐ ਠੀਕ ਹੈ ਐ ਓਕੇ।
ਹੂੰ ਕਿਰਪਾ ਭਾਈ ਬਾਬਿਆਂ ਦੀ।
ਆਹ ਵੱਜੀ ਅੱਜ ਵੀ ਹਵਾ ਉਦੋਂ। ਹਾਂ ਬਈ, ਆਹ ਕੁਛ ਨਹੀਂ ਹੈਗੀ ਹੈ ਬਈ, ਕਰਾਉਣਾ ਪੈਣਾ ਇਹ ਵੀ।
ਇਹ ਵੀ ਕਰਾਉਣਾ ਪੈਣਾ ਐਤਕੀ, ਬੋਰ ਅਰ ਇਕੱਠਾ ਬਣਵਾਉਂਦੇ ਆ। ਆਹ ਭੱਜੀ ਇਹਦਾ ਕੋਚਾ ਹੋ ਗਈ ਸੈੱਟ, ਉਹ ਤਾਂ ਪਤਾ ਵੀ ਨਹੀਂ ਲੱਗਦਾ।
ਹਾਂ ਆਹ ਆਹੀ ਵੱਜੀ ਆ ਬਸ, ਇੱਥੇ ਇੱਥੇ ਨੂੰ ਹਵਾ ਇਹ ਕੋਠੇ ਕੋਲ ਨਿਕਲ ਕੇ ਐਂ ਵੱਜ ਗਈ, ਉਹ ਉੱਥੇ ਨੂੰ ਨਿਕਲ ਗਿਆ, ਉਹ ਉੱਥੇ ਵੱਜੀ ਆ।
ਹੂੰ ਹੂੰ
ਵਾਹ ਵੱਜੀ, ਉਹ ਸਾਰੀ ਖੜੀ ਹੈ, ਸਾਰੀ ਠੀਕ ਹੈ।
ਕੋਈ ਨਾ,
ਪਾਣੀ ਲੱਗੂਗਾ ਵੀ ਕਣਕ ਨੂੰ ਇਹਨੂੰ ਹੈ,
ਨਹੀਂ ਹੁਣ ਨਹੀਂ ਲੱਗਣਾ, ਇੰਨੇ ਨੂੰ ਚਾਰ ਕਿਣੀਆਂ ਜਿਹੀਆਂ ਹੋ ਜਾਣੀਆਂ ਹੋਰ, ਜੇ ਲੋੜ ਪਈ ਲਾ ਦੂੰਗੇ।
ਹਰੇ ਵਾਲਾ ਹੁਣ ਤਾਂ ਨਾ। ਆ ਖੋਲੇ ਜਿਹਨੂੰ ਵੀ ਖਰਾਬ ਹੋ ਜਾਂਦਾ ਮੌਸਮ, ਖੋਲੇ ਜਿਹਨੂੰ ਵੀ ਖਰਾਬ ਹੋ ਜਾਂਦਾ ਮੌਸਮ।
ਹੈਂ ਹੂੰ
ਆਏ ਤਾਂ ਉਦੋਂ ਥੋੜਾ ਰਸ ਮਜ਼ਾ ਬਹੁਤ ਪੈ ਲਿਆ ਮੀਂਹ
ਗਾਹਾਂ ਨੂੰ ਇੱਧਰ ਦਾ ਨਾ ਆਪਾਂ ਨੇ ਤਿਆਰ ਕਰਕੇ ਖੇਤ ਕਣਕ ਬੀਜੇ ਕਰਨੀ ਆ।
ਹੈ। ਹੂੰ
ਲਾਜੇ ਕਰੂੰਗਾ ਸਾਲਾ ਪੰਜ ਸੱਤ ਹਜ਼ਾਰ ਦਾ ਡੀ ਆਹ ਡੀਜ਼ਲ ਹੈ ਤਾਂ ਨਹੀਂ ਥੱਲੇ
ਹੂੰ ਹਲੇ ਹੈ ਨਹੀਂ ਸਪਰੇਅ ਪਰ ਕਣਕ ਹੁਣ ਹੁਣੀ ਕਰ ਇਹਨੂੰ ਚੱਕ ਲਿਆ ਦਵਾਈ ਕੱਲ ਚੱਕ ਲਿਆ, ਹੁਣ ਨਾਲੇ ਮੌਸਮ ਵੀ ਸਾਫ਼ ਹੋਊਗਾ ਹਨਾ।
ਸਪਰੇਅ ਕਰਦੀ ਏ। ਹੂੰ ਕਿਤੇ ਪੈ ਜਾਵੇ। ਆਹੋ ਆਹੋ।
ਲੈ ਵਧੀਆ ਰੰਗ
ਹੂੰ ਦੇਖੋ ਭਾਈ, ਉਦਣ ਬੱਲ ਨਹੀਂ ਦੀ ਹੈਗੀ ਜਮਾ ਵੀ।
ਹਾਂ, ਗੱਲ ਨਿਕਲੀ ਸਾਰੀ, ਨਿਕਲੇ ਤੇ ਨਿਕਲਦੀ ਆ ਹਨਾ, ਉਹ ਨਿਕਲਦੀ ਵੀ ਹੈਗੀ ਗੱਲ।
ਹੈਂ ਹਲੇ ਨਿਕਲਦੀ ਹੈ। ਹਾਂ ਇਹ ਭਾਈ ਇੱਕ ਸੌ ਸਤਾਸੀ ਆਹ ਕਣਕ, ਇੱਕ ਸੌ ਸਤਾਸੀ। ਬੱਲ ਲੰਬੀ ਹੈ ਨਾ ਇਹਦੀ।
ਗੱਲ ਤਾਂ ਉਹਦੀ ਵੀ ਲੰਬੀ ਆ, ਉਹਦੀ ਮੋਟੀ ਆ ਬੱਲ ਹਨਾ,
ਹਾਂ ਹੂੰ ਉਹ ਤਿੰਨ ਸੌ ਇਕਹੱਤਰ ਆ ਉਹ,
ਇਹਦੀ ਬੱਲ ਥੋੜੀ ਜਿਹੀ ਲੰਬਾਈ ਆ, ਉਹਦੀ ਮੋਟੀ ਆ।
ਉਹ ਤਿੰਨ ਸੌ ਇਕਹੱਤਰ ਹੈ।
ਆ ਸਾਰਾ ਇੱਕ ਹੈ ਵੀ ਆਹ
ਸਾਰਾ ਇੱਕ ਹੈ ਇਹ। ਚੱਲ ਪਰ, ਹਾਂ ਚੱਲ ਪਰਾਂ ਚੱਲ, ਦੇਖ ਕੇ ਆਈਏ।
ਆਹ ਲੱਗ ਗਿਆ ਇੱਕ ਆਪਣਾ ਖੇਤ, ਆਹ ਖੇਤ ਲੱਗ ਗਿਆ ਇੱਕ।
ਆਹ ਇੱਥੇ ਤੇ ਸਾਰੀ ਪਰਾਂ ਪਰਾਂ ਵਧੀਆ ਬੱਲ ਹੋਈ ਵੀ, ਆਹ ਥੋੜੀ ਜਿਹੀ ਹੌਲੀ ਦੀ ਕਣਕ ਹਲੇ ਲੇਟ ਹੈ ਨਾ ਨਿਕਲਦੀ ਬੱਲ ਉਰੇ। ਜੇ ਕਿਤੇ ਆਪਾਂ ਤਾਕਤ ਵਾਲੀ ਰੱਖੀ ਵੀ ਸਪਰੇਅ ਲਿਆ ਕੇ ਕਰ ਦਿੰਦੇ, ਆ ਫਲ ਜਾਣਾ ਤਾਂ ਇਹਨੇ ਗਿਰ ਜਾਣੀ ਸੀ ਫਿਰ।
ਜਿੱਦਾਂ ਤਾਂ ਦਵਾਈ ਚੱਕ ਕੇ ਲਿਆਉਣੀ ਹੈ।
ਮੈਨੂੰ ਫੋਨ ਆਇਆ ਤਾਂ ਬਾਈ ਦਾ ਇੱਕ ਦਾ, ਕਹਿੰਦਾ ਵੀਰੇ ਸਪਰੇਅ ਨਾ ਕਰੀ, ਕਹਿੰਦਾ ਤੂੰ, ਕਹਿੰਦਾ ਕੁਛ ਨਾ ਕਰ ਰੇ, ਕਹਿੰਦਾ ਮਾਂ ਰੇ ਪੈ ਗਏ ਵੀਰੇ ਸਾਰੇ।
ਹਾਂ ਹਾਂ ਹਾਂ
ਬਾ ਕਹਿੰਦਾ ਤੂੰ ਕੁਛ ਨਾ ਕਰੀ, ਕਹਿੰਦਾ ਬਾਅਦ ਚ ਕਣਕ ਦੇਖੀ। ਉਹੀ ਗੱਲ ਹੋਈ, ਕਹਿੰਦਾ ਮੈਂ ਹਰੇਕ ਸਾਲ ਲਾਉਂਦਾ, ਕਹਿੰਦਾ ਇੱਕ ਸੌ ਸਤਾਸੀ ਬੀਜ।
ਠੀਕ ਹੈ।
ਹੂੰ ਮੈਂ ਫਿਰ ਕਰੀਓ ਨਹੀਂ ਸਪਰੇਅ, ਛੱਡਤੀ।
ਆਹ ਆਹ ਜਿਹੜਾ ਹੁਣ ਕਾਖਾਂ ਸੈਂਜੀ ਖੜੀ ਹੈ, ਇਹ ਦਮ ਝੱਟ ਪੱਟ ਨਾ ਮਾਰਨੀ ਹੈ।
ਹੂੰ ਮੈਂ ਲਿਆਉਂਗਾ ਹੁਣ ਅੱਜ, ਨਾਲੇ ਇਹਦੀ ਦਵਾਈ ਲਿਆਵਾਂ,
ਨਾਲੇ ਆਹ ਲਿਆ ਖਾਲ ਸਫਾਈ ਕਰਾ ਕੇ ਰਖਾ ਲੂਗੇ, ਜੇ ਪਾਣੀ ਬਾਈ ਜਾਣ ਤੇ ਮੰਗਿਆ ਫਿਰ ਤਾਂ ਲਾਉਣਾ ਪੈਣਾ ਇਹਨੂੰ।
ਲਾਉਣਾ ਪੈਣਾ।
ਇਹਦਾ ਜੇ ਚਾਰ ਦਿਨ ਪੈ ਗਈ ਕੜਾਕੇ ਦੀ ਧੁੱਪਾਂ।
ਹਲੇ ਬੱਲ ਬਾਈ ਨਿਕਲਦੀ ਇਹਨੂੰ, ਛੋਟੀ ਛੋਟੀ ਬੱਲ ਹੋਈ ਹਲੇ, ਵਿੱਚ ਵਿੱਚ ਵਧੀਆ ਵੀ ਹੋ ਗਈ।
ਹੈਂ ਹੂੰ ਠੀਕ ਹੈ ਕਣਕ।
ਹੂੰ
ਆਹ ਥੋੜੀ ਸੈਂਜੀ ਬਹੁਤ ਹੋ ਗਈ ਹੈ ਨਾ ਖਾਲ ਪਰ।
ਹੂੰ
ਜਿਹੜਾ ਆ ਕੇ ਗੁੱਜਰ ਇੱਕ ਦਿਨ ਹੋ ਫਿਰ ਤਾਂ ਉਹਨੇ ਸਾਰੀਆਂ ਸਾਫ਼ ਕਰ ਲੈ ਜਾਣੀਆਂ ਹੈ।
ਸਪਰੇਅ ਹੁੰਦੀ ਹੈ ਕਣਕ ਨੂੰ, ਸਪਰੇਅ ਕਰਾ ਦਈਏ ਯਾਰ, ਕਰਾ ਦਈਏ ਕਿ ਕਰਨੀ ਆਪੇ ਆ ਇਹ।
ਪੰਪ ਚੱਕ ਦੇ ਉੱਪਰ ਬੈਟਰੀ ਵਾਲੇ, ਠੀਕ ਹੈ
ਹੂੰ ਬੈਟਰੀ ਵਾਲੇ ਪੰਪਾਂ ਨਾਲ ਕਰਕੇ ਪਰੇ ਕਰਨੀ।
ਠੀਕ ਹੈ। ਟੈਂਕੀ ਲਿਆਵਾਂਗੇ ਪੰਪੇ ਵਾਲੀ, ਔਥੀ ਤਾਂ ਆਪਣੀਆਂ ਭਰ ਲਏ ਕਰਨੇ, ਤਿੰਨੇ ਇਕੱਠੇ ਆ ਗਏ, ਤਿੰਨੇ ਇਕੱਠੇ ਭਰ ਲਏ ਗਏ।
ਖਾਲ ਵੀ ਸਾਫ਼ ਹੋਣੀ ਆ ਜੇ ਪਾਣੀ ਦੀ ਲੋ ਬਸ।
ਠੀਕ ਨੀ ਗੱਲ?
ਹੂੰ ਖਾਲ ਵੀ ਨਹੀਂ ਚੋਣੀ, ਜੇ ਖਾਲ ਵੀ ਭਰਨੀ ਪਈ।
ਹਾਂ ਖਾਲ ਕਾਹਨੂੰ ਭਰਨੀ ਆ, ਖਰਾਬ ਹੋ ਜਾਣਾ ਖਾਲ ਦਾ ਕੰਮ, ਸਪਰੇਅ ਹੋਣੀ ਖਾਲ ਪਰ।
ਆਹੋ
ਹੋ
ਸਪਰੇਅ ਲਿਆਉਣਾ ਮੈਂ, ਮੈਂ ਕਰਦਾ ਸਪਰੇਅ ਲਿਆ ਕੇ ਦਿਓ।
ਹੁਣ ਸਪਰੇਅ ਹੋ ਜੂਗਾ ਖਾਲ ਪਰ, ਐਨ ਸਾਫ਼ ਹੋ ਜਾਣਾ ਇਹਨੇ।
ਹੂੰ ਐਤਕੀ ਖੂੰਜਾ ਮਾੜਾ ਨਹੀਂ ਕੋਈ ਨਾ ਇਹਦਾ,
ਨਹੀਂ ਇਹ ਤਾਂ ਠੀਕ ਹੈ ਸਾਰੀ,
ਨਹੀਂ ਤਾਂ ਸਾਈਡਾਂ ਸੂਡਾਂ ਮਰੇ ਜਾਂਦੀਆਂ ਹਰੇਕ ਸਾਲ।
ਠੀਕ ਹੈ। ਕਣਕ ਵਧੀਆ ਖੜੀ ਹੈ।
ਹੂੰ ਟੋਪੋ ਟੋਪ। ਇੱਕ ਵਾਰ ਤਾਂ ਮਨ ਜਿਹਾ ਟੁੱਟ ਗਿਆ ਤਾ ਪਹਿਲਾਂ, ਮੈਂ ਇੱਕ ਵਾਰ ਤਾਂ ਮਨ ਜਿਹਾ ਟੁੱਟ ਗਿਆ ਤਾ ਪਹਿਲਾਂ।
ਹੈਂ ਕਬਾਈ ਦਾ ਮਨ ਟੁੱਟਣਾ ਹੀ ਦਾ।
ਹੂੰ
ਠੀਕ ਹੈ ਕਣਕ ਐਨ ਸਪਰੇਅ ਕਰ ਦੋ ਇਹਦੇ ਪਰ, ਫਿੱਟ ਹੈ। ਠੀਕ ਨੀ?
ਆਹਦੇ ਅੱਗੇ ਨਹੀਂ, ਆਹ ਸਾਈਡ ਮਰੇ ਜਾਂਦੀ ਆ ਆਹ।
ਆਹ ਦੋ ਕਰੇ ਥੋੜੇ ਡਾਉਣੇ ਹੁੰਦੇ ਅੱਗੇ, ਇੱਥੋਂ ਠੀਕ ਹੈ ਸੈੱਟ ਸਾਰੀ, ਹੈਨਾ?
ਹੂੰ ਠੀਕ ਹੈ ਸਾਰੀ ਕਣਕ, ਗੁੱਲੀ ਡੰਡਾ ਵੀ ਨਹੀਂ ਹੈਗਾ।
ਹਾਂ ਠੀਕ ਹੈ। ਇੱਥੇ ਇਹ ਖਾਲ ਪਰ ਗੁੱਜਰ ਆ ਗਏ ਨਾ ਇੱਕ ਦਿਨ, ਗੁੱਜਰਾਂ ਨੂੰ ਦੇਖ ਗਈ ਕਾਕਾ, ਸਾਰੇ ਉਹਨਾਂ ਨੇ ਸਾਫ਼ ਕਰ ਲੈਣੇ ਇੱਕ ਦਿਨ ਮਈ। ਉਹ ਤਾਂ ਸਾਡੀ ਜਿਹੜੀ ਬਟਣੀ ਵਾਲੀ ਬੂਟੀ ਉਹ ਵੀ ਨੀ ਵੱਢ ਲੈ ਜਾਂਦੇ, ਉਹ ਵੀ ਡੰਗਰਾਂ ਨੂੰ ਪਾ ਦਿੰਦੇ ਆ, ਜਿਹੜੀ ਖੜੀ ਨਹੀਂ।
ਆਹੋ ਮੈਸਾਂ ਚੁਗੀ ਜਾਂਦੀਆਂ, ਉਹਨਾਂ ਨੂੰ ਤਾਂ ਪਤਾ ਹੈ।
ਹਾਂ
ਆਦਾ ਮੈਂ ਸਪਰੇਅ ਲਿਆਉਣਾ ਜਾ ਕੇ।
ਸਪਰੇਅ ਚੱਕ ਲਈ, ਚੱਕ ਲਈ ਸਪਰੇਅ।
ਹੂੰ ਦੇਖਦਾ।
ਪੱਤਾ ਬਹੁਤ ਚੌੜਾ ਹੈ ਨਾ, ਸਾਲੇ ਦੋ ਉਂਗਲ ਪੈਂਦੇ ਚੜਾਈ ਚ।
ਹੂੰ
ਲੈ ਲੈ ਡੇਢ ਉਂਗਲ, ਡੇਢ ਉਂਗਲ ਪੈਂਦਾ, ਇੰਨਾ ਪੱਤਾ ਚੌੜਾ ਇਹਦਾ,
ਹੂੰ
ਪੱਤਾ ਚੌੜਾ। ਬੀਜ ਮੈਨੂੰ ਆਹ ਆਹ ਆਪਣੇ ਨਾਲ ਦੇ ਬੀਜ ਲੱਗਦਾ ਜਿਹੜਾ ਆਇਆ ਉਹ ਪੌਦੇ ਨਾਲ ਦਾ, ਇਹਦਾ ਫਰਕ ਹੈ
ਪਤਾ ਇਹਦਾ ਤਾਂ ਫਰਕ ਹੈਗਾ ਹੀ ਆ।
ਹੈਨਾ?
ਹੂੰ ਚੱਲ ਦੇਖਦੇ ਆ ਕਿਆ ਨਿਕਾਲ ਨਿਕਲਦਾ ਹੈ।
ਹੋਰ ਹੂੰ
ਖੜੀ ਰਹੇ ਬਸ, ਗਿਰੇ ਨਾ, ਫਿਰ ਨਿਕਾਲ ਚੰਗਾ ਦੇ ਜੂਗੀ।
ਜਿਹੜਾ ਡਬਲ ਖਰਚਾ ਹੋਇਆ ਉਹ ਮੋੜ ਜਵੇ ਬਸ।
ਡਬਲ ਵੀ ਚੰਗਾ ਹੀ ਹੋਇਆ, ਡਬਲ ਵੀ ਚੰਗਾ ਹੀ ਹੋਇਆ।
ਹੈਂ, ਮੈਂ ਉਹੀ ਕਹਿੰਦਾ ਉਹ ਮੋੜ ਜਵੇ ਬਸ। ਆ ਵੀ ਠੀਕ ਆ ਬੀਜ ਦਾ।
ਠੀਕ ਹੈ ਜੀ, ਇਹ ਵੀ ਵਧੀਆ।
ਹੂੰ
ਮੈਂ ਉਧਰੋਂ ਆਸਾ ਪੜਾ ਵੱਢ ਕੇ ਤੇ ਅਸੀਂ ਜਿਹੜਾ ਗਾਜਰ ਸਾਲੀ ਦੂਈ ਬੂਟੀ ਦੀ ਆ ਪਾਲਕ ਬੂਟੀ ਜੀ,
ਚਲ ਕੋਈ ਨਾ, ਸਪਰੇਅ ਲਿਆ ਕੇ ਕਰਕੇ ਜਾਂਦੇ ਆ।
ਹੁਣ ਇਹਨੂੰ ਵੱਢ ਕੇ ਇਹਨੂੰ ਤਾਂ ਟਾਈਮ ਬਹੁਤ ਲੱਗਦਾ ਤਾਂ ਵੱਢਣੇ ਨੂੰ। ਫਿਰ ਇਹ ਤਾਂ ਗੱਭੇ ਬੈਠ ਕੇ ਵੱਢ ਹੋਣੀ ਜੇ ਵੱਢੀ ਹੈ ਕਿ ਨਹੀਂ?
ਹੂੰ ਦਵਾਈ ਲਿਆਉਂਦਾ ਅੱਜ, ਅੱਜ ਲਿਆਉਂਦਾ ਦਵਾਈਆਂ ਚੱਕ ਕੇ।
ਹਾਂ,
ਜਾਣਾ ਰੋਪੜ ਨੂੰ ਮੈਂ ਪੈਸੇ ਕਢਾਉਣ ਹੁਣ,
ਨਾਲੇ ਯਾਰ ਸਪਰੇਅ ਕਰਨੀ ਆਪਾਂ ਨੇ ਆਪ ਹੈ ਬਈ, ਜਦ ਆਪਾਂ ਨੇ ਆਪ ਸਪਰੇਅ ਕਰਨੀ ਹੈ।
ਦਵਾਈ ਲਿਆਉਣੀ ਜਦੇ। ਗੱਗੇ ਦਾ ਫੋਨ ਆਉਂਦਾ,
ਮੈਂ ਕਿਹਾ ਇਹਦਾ ਚੂਹੇ ਚਾਹੀਦਾ ਪਤਾ ਲੱਗ ਜੂ ਜਾਂ ਆਪ ਸਪਰੇਅ ਕਰੂੰਗੇ ਹੈਨਾ।
ਉਹੀ ਕਹਿੰਦਾ। ਹੂੰ
ਚੂਹੇ ਚਾਹੀਦਾ ਇੱਧਰ ਤਾਂ ਨਹੀਂ ਚੂਹਾ ਹੁੰਦਾ, ਡਰੇਨ ਨਹੀਂ ਹੁੰਦਾ, ਪਰ ਡਰੇਨ ਨਹੀਂ ਖੱਡਾ ਪੱਟ ਲੈਂਦਾ ਡੂੰਘੇ ਕਰਕੇ ਨਾ, ਥੋੜਾ ਖੱਡਾਂ ਨੂੰ ਜਗ੍ਹਾ ਬਣ ਜਾਂਦੀ ਉਹਨੂੰ
ਹੂੰ ਇਹਦਾ ਚ ਕਣਕ ਜ਼ਿਆਦਾ ਪਤਾ ਲੱਗਣੀ ਜਦ ਐਨ ਗੋਲਡਨ ਕਲਰ ਦੀ ਹੋ ਗਈ, ਪੱਕ ਗਈ, ਫੇਰ ਕਣਕ ਦਿਖਦੀ ਹੁੰਦੀ ਐ।
ਜਾਂ ਪਤਾ ਲੱਗਦਾ ਆ ਯਾਰ ਇਹ ਕੁੰਗੀ ਦੀ ਆਫਤ ਆਉਣੀ ਤੇ ਫਿਰ ਆ ਯਾਰ ਢੇਰੀ ਝੱਖੜ ਦਾ ਜਾਂ ਕਿਆ ਪਤਾ ਕਹਾਂ ਕਿਆ ਕਿਆ ਹੋਣਾ।
ਸਾਰੀਆਂ ਆਉਣੀਆਂ ਹਾਲੇ ਤਾਂ। ਹੂੰ ਇਹ ਤਾਂ ਜ਼ਿਮੀਂਦਾਰ ਦੀ ਜਦ ਤੱਕ ਨਹੀਂ ਹੈਗੀ ਜਦ ਤੱਕ ਬੋਰੀਆਂ 'ਚ ਨਹੀਂ ਪੈਂਦੀ।
ਇਹ ਤਾਂ ਢੋਲੂਆ ਪਈ ਕੰਪਦੀ ਹੈ।
ਹਾਂ
ਹਾਂ
ਉਹ ਤਾਂ ਹੈ ਉਹ।
ਹਾਂ ਨਹੀਂ ਸੋਹਣਾ ਹੋ ਲੈ ਸਾਲਾ ਰਸਮਾ ਖਾ ਲਵਾ ਪੈਰ ਦੱਬਦਾ ਹੈ ਹਨਾ, ਗਿੱਲੇ ਪਏ ਖੇਤ ਹਲੇ ਹਲੇ ਦਸ ਬਾਰਾਂ ਦਿਨ ਤਾਂ ਨਹੀਂ ਸਿਆਣ ਤੇ
ਹੂੰ ਹੂੰ ਆ ਵੀ ਗਿੱਲੇ ਪਏ ਖੇਤ ਵਿੱਚ। ਹੂੰ ਲੇਜ਼ਰ ਐਤਕੀ ਵੀ ਮਾਰ ਦੇਣਾ ਆਪਾਂ ਨੇ।
ਕੋਈ ਤਾਂ ਵੱਜ ਜਾ ਵਧੀਆ ਜਿਹੜਾ ਲੈ ਜਾਣਾ ਜਿਹੜਾ ਖੂੰਜਾ ਸਾਲਾ ਇੱਕ ਜਿਹਾ ਡੱਕਾ ਨਹੀਂ ਮਰਦਾ ਧਾਨਾਂ ਦਾ।
ਹਾਂ ਫਰਕ ਹੈ ਸਾਲਾ ਜੀ। ਆ ਕਣਕ ਦੇਖ ਲੈ ਕੱਟ ਵਧੀਆ ਖੜੀ ਆ।
ਹੋਰ ਨਹੀਂ ਇੱਧਰ ਇਹ ਲਾਗ ਲਾਗ ਦੱਸ ਜਾਂਦੀ ਆ, ਉੱਥੇ ਦਬੀ ਇੱਕ ਉਹ ਡੂੰਘਾ ਦਾ ਥੋੜਾ ਜਿਹਾ ਤਾਂ ਦਬੀ ਨਹੀਂ, ਨਹਾ ਲਾਗ ਸਾਰੀ ਦਬੀ ਵੀ ਹੁੰਦੀ ਸਿਰ ਸਹੀ ਸਿਰੇ ਸਹੀ ਹਨਾ।
ਹਾਂ ਹੂੰ
ਇੱਕ ਨਹੀਂ ਆਹ ਇੱਧਰ ਲੱਗਾ ਉੱਧਰ ਲਾਗ ਗੱਬੇ ਗੱਬੇ ਠੀਕ ਹੁੰਦੀ ਸੀ।
ਹੁਣ ਠੀਕ ਠੀਕ ਆ ਸਾਰੀ ਹੁਣ।
ਹੁਣ ਐਨ ਸਾਰੀ ਕਿਸਾਰ ਖੜੀ ਆ,
ਹੂੰ
ਵਧੀਆ ਹੈ।
ਟੈਂਕੀ ਆਈਆਂ ਤੇਲ ਦੀਆਂ ਇੱਕ ਅੱਧੀ, ਨਾਲੇ ਹੁਣ ਤਾਂ ਐਤਕੀ ਤਾਂ ਟਾਈਮ ਵੀ ਨਹੀਂ ਲੱਗਣਾ ਲੇਜ਼ਰ ਹੋਏ ਹੋਏ ਫਿਰ।
ਇਹ ਗੱਲ ਹੈਗੀ ਆ, ਦੇਖੋ ਥੈਲੀ ਦਾ ਬੀਜ ਪਾਇਆ ਵਾ, ਕੋਈ ਸਾਲੀ ਬੱਲ ਉੱਚੀ ਨੀਵੀਂ ਨਹੀਂ ਹੈਗੀ ਹਨਾ।
ਹਾਂ
ਇੱਕ ਜਿਹਾ ਬੀਜ ਚਮਕਦਾ ਸਾਰਾ, ਇੱਕੋ ਜਿਉਂਦਾ ਡੱਕਾ ਨਹੀਂ ਦਿਖਦਾ।
ਬੀਜ ਥੈਲੀ ਵਾਲਾ ਪਾ ਕੇ ਵਧੀਆ ਏ।
ਹਾਂ ਉੱਦਾਂ ਹੁੰਦਾ ਨਾਲੇ ਆ ਇਹਦਾ ਬੰਦਾ ਆਪ ਵੀ ਸੈੱਟ ਕਰਕੇ ਰੱਖ ਸਕਦਾ।
ਹੂੰ ਆਹੋ।
ਆਉਂਦਾ ਤਾਂ ਜ਼ਿਮੀਂਦਾਰਾਂ ਦੇ ਖੇਤਾਂ 'ਚ ਤੇ ਹੀ ਆ ਇਹ, ਉਹ ਖੇਤ ਅਗਲਾ ਸੋਧ ਲੈਂਦਾ ਹਨਾ।
ਹੂੰ ਹੂੰ ਆਹ ਦੇਖ ਜਿਵੇਂ ਉਰੇ ਪਾਣੀ ਖੜ ਲਿਆ ਹੋਣਾ, ਮਾੜੀ ਆ।
ਇੱਥੇ ਆ ਨੀਵੀਂ ਦੀ ਜਗ੍ਹਾ ਇੰਨੀ ਇੰਨੀ ਥੋੜੀ ਜਿਹੀ ਨੀਵੀਂ ਆ
ਆਹ ਤੱਗੀ ਨੀਵੀਂ ਥੋੜੀ ਜੀ, ਕੋਈ ਨਾ ਆਪੇ ਪੂਰੀ ਹੋ ਜਾਣੀ ਇਹ ਵੀ, ਪੂਰਾ ਹੋ ਜਾਣਾ ਇਹ।
ਆ ਫਿਸਬਾਕ ਹੈ ਪੂਰਾ ਹੋ ਤਾਂ ਜਾਣੀ ਪਰ
ਹੂੰ ਚਲੋ ਜੀ ਬਾਈ
ਚੱਲ ਚੱਲੀਏ ਭਈ, ਰੋਟੀ ਲੈਣ ਜਾਣਾ ਮੈਂ।
ਚੱਲਦੇ ਆ ਹੁਣ ਘਰ ਨੂੰ। ਇੱਕ ਸੌ ਸਤਾਸੀ ਗਿਰਦੀ ਤਾਂ ਹੈਗੀ ਆ ਕਣਕ, ਬੰਦੇ ਕਹਿੰਦੇ।
ਉਹ ਫਿਰ ਕੱਦ ਕੇ ਜ਼ਿਆਦਾ ਕਰਕੇ ਬਾਈ, ਕੱਦ ਥੋੜਾ ਕੱਦ ਆ ਕਿਤੇ ਆਹ।
ਕੱਦ ਤਾਂ ਇੰਨਾ ਤਾਂ ਨਹੀਂ ਕੱਦ ਕਰਿਆ ਵਾ ਯਾਰ।
ਤੂੰ ਕਿੱਥੇ ਤੇ ਕਿੰਨੀ ਕਿੰਨੀ ਸਮਝਦਾ?
ਨਹੀਂ ਨਹੀਂ ਆ ਵੀ ਤਾਂ ਆ ਵੀ ਤਾਂ ਇੰਨਾ ਹੀ ਕੱਦ ਹੈ,
ਮੇਰੇ ਇੰਨੀ ਨਹੀਂ ਹੈ, ਇੰਨੀ ਨਹੀਂ ਹੈ, ਇਹਦਾ ਘੱਟ ਹੈ, ਇਹਦਾ ਵੱਧ ਹੈ। ਇੰਨੀ ਹੈ ਮੇਰੇ ਆਉਂਦੀ ਆਹ, ਇੱਥੇ ਤੈਨੂੰ ਵੜ ਕੇ ਦਿਖਾਉਂਦਾ, ਉਰੇ ਆਉਂਦੀ ਹੈ। ਕੱਦ ਹੀ ਤੇ ਜ਼ਿਆਦਾ ਹੈ।
ਤਾਂ ਹੀ ਗਿਰਦੀ ਆ ਫਿਰ ਇਹ।
ਹਾਂ
ਇਹ ਤਾਂ ਗਿਰੀ ਹੋਈ ਵੀ ਘਰ ਪੂਰਾ ਕਰ ਜਾਂਦੀ ਆ।
ਜਿੱਥੇ ਤੱਕ ਸੁਣਿਆ ਏ, ਬਾਕੀ ਦਾ ਟਰਾਲਾ ਦੱਸੂਗਾ ਵਿੱਚ ਕੰਡਾ ਵੀ ਕਿਆ ਕੁਛ ਹੈ।
ਹੂੰ ਹੂੰ
ਉਹ ਬਾਕੀ ਦਾ ਕੰਡਾ ਦੱਸੂਗਾ। ਸਪਰੇਅ ਮਾਰ ਕੇ ਜਾਈਏ ਸਾਰੇ ਚੋਰ ਕਸੂਸਰਾ ਬਹੁਤ ਹੋ ਗਿਆ, ਆਹ ਤਾਂ ਹੁੰਦਾ ਨਹੀਂ ਉਰੇ ਹੁਣ।
ਹੂੰ ਆ ਜਿਹੜੀ ਆਹ ਆਹ ਬੂਟੀ ਆ, ਦੇਖ ਇੱਧਰ, ਆਹ ਬੂਟੀ ਆ ਜਿਹੜੀ ਆਹ, ਇਹਨੂੰ ਹੁਣ ਬੀਜ ਪੈਣ ਲੱਗਾ, ਸਪਰੇਅ ਹੋਣੀ ਚਾਹੀਦੀ ਇਹਨੂੰ।
ਹੂੰ
ਆਹ ਬੀਜ ਪੈਣ ਲੱਗ ਗਿਆ ਲੋਦਾ ਜਿਹਾ, ਇਹ ਇਹਨੂੰ ਲੋਦਾ ਜਿਹਾ ਲੱਗਦਾ ਸਾਲਾ, ਗੋਲ ਜਿਹਾ ਬੀਜ, ਭਮੀਰੀ ਜੀ ਸਾਲੀ।
ਹੂੰ ਹੂੰ ਉਹ ਖਿੰਡਦਾ ਉਹ ਕਰਦਾ ਕੰਮ ਖਰਾਬ
ਇਹ ਹੁਣ ਦੇਖ ਲੈ ਕਿਹੜੇ ਹਿਸਾਬ ਨਾਲ ਝੜਨਾ ਉਹਨੇ ਫਿਰ, ਹੁਣ ਸਪਰੇਅ ਹੁੰਦੀ ਇਹਦੇ ਪਰ।
ਕਰ ਦੂੰਗੇ।
ਹਾਂ, ਫੇਰ ਇਹੀ ਖੇਤਾਂ ਮੈਂ ਜਾਣਾ, ਫਿਰ ਖੇਤ ਮੈਂ ਥੋੜਾ ਇਹਨੂੰ ਸਪਰੇਅ ਵੀ ਨਹੀਂ ਮਾਰਦੀ ਇਹਨੂੰ।
ਹੋ ਗਿਆ ਹਾਂ। ਹੂੰ ਚੱਲ ਕਰ ਕਰਦੇ ਆ ਫਿਰ ਇਹਦਾ ਹੀਲਾ।
ਹਾਂ, ਉਹ ਆਹ ਗਿਆ, ਚੱਲੀਏ ਫਿਰ,
ਚਲੋ ਜੀ,
ਚੱਕ ਮੋਟਰਸਾਈਕਲ।
ਆ ਨਾਲੇ ਆ ਰਸਤਾ ਸਾਫ਼ ਹੋ ਜਾਊਗਾ ਇੱਧਰ।
ਆ ਇਸ ਰਸਤੇ ਨੂੰ ਬਾਜੂ ਨੂੰ ਰਸਤਾ ਹੀ ਬੰਦ ਹੋ ਗਿਆ ਹੈ ਕਿ ਨਹੀਂ?
ਹੂੰ ਹੂੰ ਚਲੋ ਠੀਕ ਆ ਜੀ, ਫਿਰ ਮਿਲਦੇ ਬਾਈ।
ਠੀਕ ਹੈ ਜੀ।